ਬਾਬਾ ਸੱਚਨ ਸਾਹ ਜੀ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਸੇਵਾ ਕਰਦੇ ਸੀ। ਲੱਕੜਾਂ ਦੇ ਬਾਲਣ ਲੈ ਕੇ ਆਉਣਾ ਸੁੱਕਾ ਤੇ ਉਸ ਦੇ ਨਾਲ ਬਾਲਣ ਨਾਲ ਲੰਗਰ ਦਾ ਪ੍ਰਬੰਧ ਚੱਲਦਾ ਸੀ। ਇਹਨਾਂ ਨੂੰ ਦੋ ਚੀਜ਼ਾਂ ਗੁਰੂ ਅਮਰਦਾਸ ਜੀ ਦੇ ਹੱਥ ਦੀਆਂ, ਤੀਜੀ ਚੀਜ਼ ਫਿਰ ਇਹਨਾਂ ਨੂੰ ਗੁਰੂ ਅਰਜਨ ਦੇਵ ਜੀ ਹੱਥ ਦਾ ਇਹ ਜਿਹੜਾ ਜਿਹਨੂੰ ਅਸੀਂ ਛਟਾ ਸਾਹਿਬ ਬੋਲਦੇ, ਛਟੀ, ਜਿਵੇਂ ਆਪਾਂ ਘੋੜੇ ਤੇ ਲੈ ਕੇ ਪਹਿਲੋਂ ਗੁਰੂ ਮਹਾਰਾਜ ਚੱਲਦੇ ਸੀ, ਤਾਂ ਇਹਦੇ ਨਾਲ ਵਰ ਮਿਲਿਆ ਸੀ ਵੀ ਹਲਕਾ ਕੁੱਤਾ ਵੱਢ ਜੇ, ਗਲ ਤੇ ਟੌਂਸਰ ਹੋ ਜਾਣ, ਕੋਹੜੀ ਹੋ ਜੇ, ਲਾ ਇਲਾਜ ਬਿਮਾਰੀ ਹੋਵੇ ਤਾਂ ਸਿਰਫ ਮੱਥੇ ਦੇ ਛੁਹਾਉਣ ਨਾਲ ਠੀਕ ਹੋ ਜਾਂਦਾ। ਹੁਣ ਸਾਡੇ ਕੋਲ ਕਈ ਬੰਦੇ ਇਸ ਤਰ੍ਹਾਂ ਦੇ ਆਉਂਦੇ ਨੇ, ਜਿਵੇਂ ਵੈਂਟੀਲੇਟਰ ਤੇ ਲੈ ਕੇ ਆਉਂਦੇ ਨੇ ਜੀ ਚੰਡੀ PGI ਚੋਂ, ਤਾਂ ਉਹ 40 ਦਿਨ ਬਾਅਦ ਆਣ ਕੇ ਇੱਥੇ ਸਾਡੇ ਕੋਲ ਸੇਵਾ ਕਰਕੇ ਗਏ ਨੇ। ਇੱਥੇ ਮਹਾਰਾਜ ਦੀ ਗੁਰੂ ਜਿਹੜਾ ਸ਼ਰਧਾ ਨਾਲ ਆ ਜਾਂਦਾ ਤਾਂ ਉਹਨੂੰ ਕੋਈ ਵੀ ਬਿਮਾਰੀ ਹੈ, ਸਾਨੂੰ ਨਹੀਂ ਦੱਸੀ ਤਾਂ ਵੀ ਉਹਨਾਂ ਦਾ ਠੀਕ ਹੋ ਜਾਣਾ। ਘੱਟ ਤੋਂ ਘੱਟ 40-50 ਪਰਿਵਾਰ ਤਾਂ ਇਸ ਤਰ੍ਹਾਂ ਦੇ ਮਰੀਜ਼ ਠੀਕ ਹੋਏ ਨੇ ਜਿਨ੍ਹਾਂ ਨੂੰ ਕੈਂਸਰ ਪੂਰਾ ਸੀ ਵੀ। ਇੱਕ ਚੰਦੂ ਮਾਜਰੇ ਤੋਂ ਇੱਕ ਪ੍ਰੋਫੈਸਰ ਨੇ ਚੰਡੀਗੜ੍ਹ 'ਚ, ਉਹਨਾਂ ਨੂੰ ਕੈਂਸਰ ਦੱਸ ਦਿੱਤਾ, ਫੋਰਟੀ 'ਚ ਵੀ ਦਾਖਲ ਰਹੇ ਸਾਰਾ ਨੇ। ਜਦੋਂ ਉਹਨਾਂ ਨੂੰ ਪੂਰਾ ਕੈਂਸਰ ਪੂਰਾ ਹੋ ਗਈ ਸ਼ਿਕਾਇਤ, ਤਾਂ ਕਿਤੇ ਕੁਦਰਤੀ ਉਹਨਾਂ ਦਾ ਪਰਿਵਾਰ ਇੱਥੇ ਲਿਆ ਵੀ ਚਲੋ ਜਾਂਦੇ ਕਰਾਂ ਦਰਸ਼ਨ ਕਰ ਲੈਂਦੇ ਹਾਂ। ਅੱਜ ਉਹ ਠੀਕ ਠਾਕ ਨੇ ਫੇਰ। ਜਦੋਂ ਇਹ ਆਪਣੇ ਬਾਬਾ ਸਾਵਣ ਮੱਲ ਜੀ ਆਪਣੇ ਸਿੱਖਾਂ ਨੂੰ ਲੈ ਕੇ ਤੇ ਲੱਕੜਾਂ ਵਾਸਤੇ ਚੱਲ ਪਏ, ਜਦੋਂ ਹਰੀਪੁਰ ਦੀ ਹਿਰਾਸਤ ਦੇ ਵਿੱਚ ਜਾਂਦੇ ਆ ਤਾਂ ਉੱਥੇ ਚੇਚਕ ਦਾ ਬੜਾ ਭਿਆਨਕ ਰੋਗ ਚੱਲਦਾ ਸੀ।
ਠੀਕ ਹੈ।
ਉੱਥੋਂ ਹਰੀਪੁਰ ਦਾ ਰਾਜਾ ਸੀ, ਉਹਨਾਂ ਦਾ ਇੱਕ ਪੁੱਤਰ ਸੀ, ਛੇ ਰਾਣੀਆਂ ਸਨ, ਇੱਕ ਰਾਣੀ ਦੀ ਔਲਾਦ ਸੀ। ਤੇ ਉਸ ਨੂੰ ਚੇਚਕ ਦਾ ਰੋਗ ਦੱਸਦੇ ਹਨ ਕਿ ਚੇਚਕ ਦਾ ਰੋਗ ਬੜਾ ਲੱਗਾ ਹੋਇਆ ਸੀ ਉਸ ਬੱਚੇ ਨੂੰ। ਬਾਬਾ ਸਾਵਣ ਮੱਲ ਜੀ ਨੇ ਉੱਥੇ ਅੱਗ ਬਾਲੀ, ਅੱਗ ਬਾਲ ਕੇ ਆਪਦਾ ਲੰਗਰ ਤਿਆਰ ਕਰਨ ਲੱਗੇ ਤਾਂ ਉੱਥੋਂ ਦੇ ਜਿਹੜੇ ਰਾਜੇ ਦੇ ਪੈਰੋਕਾਰ ਸਨ, ਜਿਸ ਤਰ੍ਹਾਂ ਸਿਪਾਹੀ ਲਾ ਲਓ ਜਾਂ ਉਹਨਾਂ ਦੇ ਕੋਈ ਫੌਜ ਦੇ ਬੰਦੇ ਸਨ, ਉਹਨਾਂ ਨੇ ਆਣ ਕੇ ਤੇ ਇਹਨਾਂ ਨੂੰ ਕਿਹਾ, ਭਾਈ ਇੱਥੇ ਲੰਗਰ ਨਾ ਬਣਾਓ। ਤੇ ਉਹਨਾਂ ਨੇ ਵੇਖਿਆ ਜਦੋਂ ਜਾ ਕੇ ਕਰਕੇ ਉਹਨਾਂ ਦਾ ਰਾਜੇ ਦੇ ਬੇਟੇ ਨੂੰ, ਤੇ ਰਾਜੇ ਦੇ ਬੇਟੇ ਦੀ ਜਿਹੜੀ ਸਿਹਤ ਸੀ ਉਹ ਬੜੀ ਡਾਊਨ ਹੋਈ ਹੋਈ ਸੀ, ਜਿਸ ਤਰ੍ਹਾਂ ਕਿ ਇੱਕ ਕੰਗਾਲ ਦੀ ਤਰ੍ਹਾਂ ਪਿਆ ਸੀ। ਪਾਣੀ ਦਾ ਛਿੱਟਾ ਮਾਰ ਕੇ ਤੇ ਰੁਮਾਲ ਜਦੋਂ ਉਸ ਬੱਚੇ ਦੇ ਮੂੰਹ ਤੇ ਫੇਰਿਆ, ਸਰੀਰ ਤੇ ਫੇਰਿਆ ਤੇ ਬੱਚਾ ਨੌ ਬਰ ਨੌ ਹੈ। ਜਿਹੜਾ ਚੇਚਕ ਦਾ ਰੋਗ ਸੀ ਇੱਕਦਮ ਉਹਨਾਂ ਦਾ ਠੀਕ ਹੋਣਾ ਹੋ ਗਿਆ। ਤਾਂ ਰਾਜਾ ਕਹਿੰਦਾ, ਜਿਹੜਾ ਸਿੱਖ ਇੰਨਾ ਚੰਗੀ ਸ਼ਕਤੀ ਰੱਖਦਾ, ਜਿੱਦਾਂ ਚੰਗੀ ਇਹਨਾਂ ਦੇ ਬਚਨ ਨੇ, ਤਾਂ ਗੁਰੂ ਮਹਾਰਾਜ ਕਿੰਨੇ ਕੁ ਬਚਨਾਂ ਦੇ ਚੰਗੇ ਹੋਣਗੇ।
ਜਦੋਂ ਕਮਲੀ ਜਿੱਦਾਂ ਇਹਨਾਂ ਆਪ ਹੀ ਲੱਕੜਾਂ ਚੁਗਣ ਲੱਗ ਗਏ, ਜਦੋਂ ਕਮਲੀ ਭੱਜ ਕੇ ਪਈ ਤਾਂ ਇਹਨਾਂ ਨੇ ਉਹ ਜੋੜਾ ਚੁੱਕ ਕੇ ਗੁਰੂ ਅਮਰਦਾਸ ਜੀ ਦਾ ਉਹਦੇ ਮੱਥੇ 'ਤੇ ਲਾਇਆ ਤਾਂ ਇੱਕਦਮ ਉਹ ਨੌ ਬਰਨਾ ਹੋ ਗਈ।
ਹੂੰ।
ਦਰਸ਼ਨ ਕਰਨ ਵਾਸਤੇ ਗਏ ਗੁਰੂ ਅਮਰਦਾਸ ਜੀ, ਕਹਿੰਦੇ ਕਿੱਡੀ ਜੋੜੀ ਸੋਹਣੀ ਜੋੜੀ ਜਿਹੜੀ ਤੁਰੀ ਆਉਂਦੀ ਹੈ।
ਹੂੰ।
ਤਾਂ ਉੱਥੋਂ ਗੁਰੂ ਅਮਰਦਾਸ ਜੀ ਨੇ ਇਹਨਾਂ ਦੀ ਜੋੜੀ ਬਣਾ ਦਿੱਤੀ। ਇਹ ਤਾਂ ਸਾਨੂੰ ਇਹ ਵੀ ਪਤਾ ਲੱਗਿਆ ਕਿ ਗੁਰੂ ਅਮਰਦਾਸ ਜੀ ਨੇ ਇਹਨਾਂ ਦਾ ਫਿਰ ਉੱਥੇ ਵਿਆਹ ਵੀ ਕਰ ਦਿੱਤਾ ਸੀ। ਜਦੋਂ ਬਾਬਾ ਸੱਚਨ ਸੱਚ ਜੀ ਨੂੰ ਪਤਾ ਲੱਗਾ ਕਿ ਪੰਜਵੀਂ ਜੋਤ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜੰਬਰ ਪਿੰਡ ਆਏ ਹਨ, ਅਤੇ ਗੁਰੂ ਅਰਜਨ ਦੇਵ ਦੀ ਜਦੋਂ ਨਿਗਾਹ ਪਈ ਤਾਂ ਉਹ ਕਹਿੰਦੇ ਨੇ ਬੱਲੇ ਕਿੱਡੀ, ਕਹਿੰਦੇ ਮੱਲ ਜਿਹੜਾ ਕੜਾਹਾ ਚੁੱਕ ਕੇ ਖੜ੍ਹਾ।
ਹਾਂਜੀ।
ਜਿਹੜੀ ਸਾਡੀ ਉੱਥੋਂ ਅੱਲ ਸੀ ਉਹ ਮੱਲ ਪੈ ਗਈ, ਹੁਣ ਅਸੀਂ ਮੱਲ ਦੇ ਨਾਮ ਨਾਲ ਜਾਣੇ ਜਾਂਦੇ ਹਾਂ। ਅਤੇ ਨਾਲ ਵਰ ਦਿੱਤੇ, ਹਲਕਾ ਕੁੱਤਾ ਵੜ ਜੇ, ਗਲ 'ਤੇ ਟੌਂਸਰ, ਕੋਹੜੀ, ਲਾ ਇਲਾਜ ਬਿਮਾਰੀ ਹੋਵੇ ਤਾਂ ਇਹਦੇ ਦਰਸ਼ਨ ਕਰਕੇ ਠੀਕ ਹੋ ਜਾਏਗਾ।
ਹੂੰ। ਠੀਕ ਹੈ ਜੀ।
ਜਿਹੜਾ ਸ਼ਰਧਾ ਨਾਲ ਆਏਗਾ, ਮਨੋਕਾਮਨਾ ਨਾਲ ਆਏਗਾ ਤਾਂ ਉਹਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਦਰਸ਼ਨ ਕਰਕੇ ਨੌ ਬਰਨਾ ਹੋ ਜਾਏਗਾ।
ਹੂੰ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਸਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸੋ ਤੇ ਨਿਸ਼ਾਨੀਆਂ ਬਾਰੇ ਜ਼ਿਕਰ ਜ਼ਰੂਰ ਕਰੋ।
ਹਾਂਜੀ, ਅਸੀਂ ਜੀ ਇਹ ਪਹਿਲੋਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਸ਼ਬਦ ਚੈਨਲ ਦਾ, ਜਿਨ੍ਹਾਂ ਨੇ ਸਾਡੀ ਪਹਿਲੋਂ ਵੀ ਅੱਜ ਤੋਂ 2 ਸਾਲ ਪਹਿਲੋਂ ਗੁਰੂ ਮਹਾਰਾਜ ਦੀ ਬੜੀ ਉਪਮਾ ਕੀਤੀ, ਬੜੀ ਸੰਗਤ ਜੁੜੀ ਇਹ ਸ਼ਬਦ ਚੈਨਲ ਵੇਖ ਕੇ, ਇਹਨਾਂ ਦੇ ਧੰਨਵਾਦੀ ਹਾਂ। ਅੱਜ ਦੁਬਾਰਾ ਫੇਰ ਇਹਨਾਂ ਨੇ ਉਪਰਾਲਾ ਕੀਤਾ ਗੁਰੂ ਘਰ ਆ ਕੇ ਅਤੇ ਇਹ ਸਾਡਾ ਇਤਿਹਾਸ ਬਾਰੇ ਜਾਣੂ ਹੋਏ ਅਤੇ ਸੰਗਤਾਂ ਨੂੰ ਜਾਣੂ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡਾ ਇਤਿਹਾਸ ਜਿਹੜਾ ਗੁਰਦੁਆਰਾ ਸੱਚੀ ਮੰਜੀ ਪੰਜ ਸਾਹਿਬ ਛਟਾ ਸਾਹਿਬ, ਤਿੰਨ ਵਸਤੂਆਂ ਸਾਡੇ ਕੋਲ ਜੀ ਬਾਬਾ ਸੱਚਨ ਸੱਚ ਜੀ ਨੂੰ ਬਖਸ਼ਿਸ਼ਾਂ ਹੋਈਆਂ ਸਨ।
ਠੀਕ ਹੈ ਜੀ।
ਜਿੱਦਾਂ ਬਾਬਾ ਸੱਚਨ ਸੱਚ ਜੀ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਸੇਵਾ ਕਰਦੇ ਸੀ, ਲੱਕੜਾਂ ਦੇ ਬਾਲਣ ਲੈ ਕੇ ਆਉਣਾ ਸੁੱਕਾ ਅਤੇ ਉਸ ਦੇ ਨਾਲ ਬਾਲਣ ਨਾਲ ਲੰਗਰ ਦਾ ਪ੍ਰਬੰਧ ਚੱਲਦਾ ਸੀ।
ਹੂੰ। ਠੀਕ ਹੈ ਜੀ।
ਜੇ ਅਸੀਂ ਪੂਰੇ ਇਤਿਹਾਸ ਨਾਲ ਜੁੜਦੇ ਹਾਂ ਤਾਂ ਗੁਰੂ ਅਮਰਦਾਸ ਜੀ ਦੀ ਬੜੀ ਕਿਰਪਾ ਦੁਆਰਾ ਸਾਡਾ ਅੱਜ ਤੱਕ ਗੁਰੂ ਅਮਰਦਾਸ ਜੀ ਨਾਲ ਜਿੱਦਾਂ ਸਮਝ ਲਓ ਵੀ ਅਸੀਂ ਸਿੱਖ ਹਾਂ, ਉਹ ਸਾਡੇ ਗੁਰੂ ਨੇ।
ਹੂੰ।
ਜਦੋਂ ਗੋਇੰਦਵਾਲ ਸਾਹਿਬ ਵਸਾਉਣਾ ਕੀਤਾ ਗੁਰੂ ਅਮਰਦਾਸ ਜੀ ਨੇ, ਅਤੇ ਉੱਥੇ ਜਿੱਦਾਂ ਗਾਰਾ ਲਾ ਲਓ, ਰੋੜੇ ਇੱਟਾਂ ਲਾ ਲਓ, ਜਿੱਦਾਂ ਗਲਿਆਂ ਦਾ ਪਹਿਲੋਂ ਪ੍ਰਬੰਧ ਸੀ, ਕੰਧਾਂ ਕਰਦੇ ਸੀ, ਤਾਂ ਗੁਰੂ ਅਮਰਦਾਸ ਜੀ ਦੇ ਕੋਲ ਕਾਠ ਨਹੀਂ ਸੀ ਜਿਹੜਾ ਸ਼ਤੀਰੀਆਂ ਅਤੇ ਬਾਲੇ ਜਿਹਨੂੰ ਕਹਿੰਦੇ ਆ।
ਹੂੰ।
ਅੱਜ ਸ਼ਤੀਰੀਆਂ ਬਾਲੇ ਕਹਿੰਦੇ ਆ, ਪਹਿਲੋਂ ਕਾਠ ਕਹਿੰਦੇ ਸੀ ਇਸ ਨੂੰ।
ਹਾਂਜੀ।
ਤੇ ਗੁਰੂ ਅਮਰਦਾਸ ਜੀ ਨੇ ਆਪਣੇ ਭਤੀਜੇ ਨੂੰ ਸਾਵਣ ਮੱਲ ਨੂੰ ਨਾਲ ਪੰਜ ਚਾਰ ਸਿੱਖ ਉਹਨਾਂ ਭੇਜੇ ਵੀ ਤੁਸੀਂ ਇਸ ਤਰ੍ਹਾਂ ਕਰੋ, ਹਰੀਪੁਰ ਦੇ ਵਿੱਚ ਜਾਓ, ਗੜਵਾਲ ਦੇ ਵਿੱਚ ਹਰੀਪੁਰ ਇੱਕ ਹਿਰਾਸਤ ਹੈ, ਅਤੇ ਉੱਥੇ ਜਾਓ, ਉੱਥੇ ਜੰਗਲ ਦੇ ਵਿੱਚੋਂ ਲੱਕੜਾਂ ਵੱਢ ਕੇ ਤੁਸੀਂ ਦਰਿਆ ਦੇ ਵਿੱਚ ਪਾਈ ਜਾਣੀਆਂ ਬਿਆਸ ਦੇ ਵਿੱਚ, ਇੱਥੋਂ ਸੰਗਤਾਂ ਕੱਢੀ ਜਾਣਗੀਆਂ ਅਤੇ ਆਪਾਂ ਨਗਰ ਵਸਾਉਣਾ।
ਹੂੰ। ਠੀਕ ਹੈ ਜੀ।
ਨਾਲ ਉਹਨਾਂ ਨੇ ਬਾਬਾ ਸਾਵਣ ਮੱਲ ਨੂੰ ਆਪਦੇ ਭਤੀਜੇ ਨੂੰ ਇੱਕ ਰੁਮਾਲ, ਇੱਕ ਗੜਵਾ ਦਿੱਤਾ। ਉਹਨਾਂ ਕਿਹਾ ਵੀ ਜੇ ਕਿਤੇ ਤੁਹਾਨੂੰ ਕੋਈ ਭੀੜ ਪੈਂਦੀ ਹੈ ਤਾਂ ਇਸ ਗੜਵੇ ਦੇ ਵਿੱਚੋਂ ਜਲ ਲੈ ਕੇ ਅਤੇ ਰੁਮਾਲ ਨਾਲ ਤੁਸੀਂ ਇਸਤੇਮਾਲ ਕਰ ਸਕਦੇ ਹੋ, ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਉੱਥੇ ਭੀੜ ਪੈਂਦੀ ਹੈ ਤਾਂ।
ਹੂੰ।
ਜਦੋਂ ਇਹ ਆਪਣੇ ਬਾਬਾ ਸਾਵਣ ਮੱਲ ਜੀ ਆਪਣੇ ਸਿੱਖਾਂ ਨੂੰ ਲੈ ਕੇ ਅਤੇ ਲੱਕੜਾਂ ਵਾਸਤੇ ਚੱਲ ਪਏ, ਜਦੋਂ ਹਰੀਪੁਰ ਦੀ ਹਿਰਾਸਤ ਦੇ ਵਿੱਚ ਜਾਂਦੇ ਆ ਤਾਂ ਉੱਥੇ ਚੇਚਕ ਦਾ ਬੜਾ ਭਿਆਨਕ ਰੋਗ ਚੱਲਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਕਿ ਉੱਥੋਂ ਹਰੀਪੁਰ ਦਾ ਰਾਜਾ ਸੀ, ਉਹਨਾਂ ਦਾ ਇੱਕ ਪੁੱਤਰ ਸੀ, 6 ਰਾਣੀਆਂ ਸਨ, ਇੱਕ ਰਾਣੀ ਦੀ ਔਲਾਦ ਸੀ ਅਤੇ ਉਸ ਨੂੰ ਚੇਚਕ ਦਾ ਰੋਗ ਦੱਸਦੇ ਹਨ ਕਿ ਚੇਚਕ ਦਾ ਰੋਗ ਬੜਾ ਲੱਗਾ ਹੋਇਆ ਸੀ ਉਸ ਬੱਚੇ ਨੂੰ, ਅਤੇ ਉਹ ਇਸ ਤਰ੍ਹਾਂ ਦੇ ਇੱਕ ਸਾਲ ਸਮਝਿਆ ਜਾਂਦਾ ਸੀ ਕਿ ਮ੍ਰਿਤਕ ਦੇਹ ਪਈ ਉਹਦੀ।
ਹੂੰ। ਭਿਆਨਕ। ਹੂੰ।
ਜਦੋਂ ਬਾਬਾ ਸਾਵਣ ਮੱਲ ਜੀ ਨੇ ਉੱਥੇ ਅੱਗ ਬਾਲੀ, ਅੱਗ ਬਾਲ ਕੇ ਆਪਦਾ ਲੰਗਰ ਤਿਆਰ ਕਰਨ ਲੱਗੇ ਤਾਂ ਉੱਥੋਂ ਦੇ ਜਿਹੜੇ ਰਾਜੇ ਦੇ ਪੈਰੋਕਾਰ ਸਨ, ਜਿਸ ਤਰ੍ਹਾਂ ਸਿਪਾਹੀ ਲਾ ਲਓ ਜਾਂ ਉਹਨਾਂ ਦੇ ਕੋਈ ਫੌਜ ਦੇ ਬੰਦੇ ਸਨ, ਉਹਨਾਂ ਨੇ ਆਣ ਕੇ ਅਤੇ ਇਹਨਾਂ ਨੂੰ ਕਿਹਾ ਭਾਈ ਇੱਥੇ ਲੰਗਰ ਨਾ ਬਣਾਓ, ਇਸ ਤਰ੍ਹਾਂ ਕਿ ਸੋਗ ਦਾ ਸਮਾਂ ਚੱਲਦਾ ਹੈ।
ਹੂੰ। ਹੂੰ।
ਕਿਉਂ ਜਦੋਂ ਇੰਨੀ ਬਿਮਾਰੀ ਚੱਲੀ ਤਾਂ ਸਾਰੇ ਉਸ ਹਿਰਾਸਤ ਦੇ ਵਿੱਚ ਸੋਗ ਸੀ।
ਹਾਂਜੀ।
ਤਾਂ ਉਹਨਾਂ ਨੇ ਕਿਹਾ ਭਾਈ ਚਲੋ, ਲੈ ਗਏ ਉਹਨਾਂ ਨੂੰ, ਆਪਣੇ ਨਾਲ ਲੈ ਗਏ, ਲਿਜਾ ਕਰਕੇ ਉਹਨਾਂ ਨੂੰ ਕੁਛ ਤਾਂ ਇਤਿਹਾਸਕਾਰ ਦੱਸਦੇ ਨੇ ਕਿ ਬੰਦੀ ਬਣਾਇਆ। ਬੰਦੀ ਕੀ ਬਣਾਉਣਾ ਸੀ, ਗੁਰਸਿੱਖ ਸਨ, ਉਹਨਾਂ ਨੇ ਕਿਹੜਾ ਕੋਈ ਚੋਰੀ ਕੀਤੀ ਜਾਂ ਕੋਈ ਡਾਕਾ ਮਾਰਿਆ ਸੀ।
ਹੂੰ।
ਅਤੇ ਉਹਨਾਂ ਨੇ ਵੇਖਿਆ ਜਦੋਂ ਜਾ ਕੇ ਕਰਕੇ ਉਹਨਾਂ ਦਾ ਰਾਜੇ ਦੇ ਬੇਟੇ ਨੂੰ, ਅਤੇ ਰਾਜੇ ਦੇ ਬੇਟੇ ਦੀ ਜਿਹੜੀ ਸਿਹਤ ਸੀ ਉਹ ਬੜੀ ਡਾਊਨ ਹੋਈ ਪਈ ਸੀ, ਜਿਸ ਤਰ੍ਹਾਂ ਕਿ ਇੱਕ ਕੰਗਾਲ ਦੀ ਤਰ੍ਹਾਂ ਪਿਆ ਸੀ।
ਹੂੰ।
ਉਹਨਾਂ ਨੇ ਆਪਣੇ ਸਿੱਖਾਂ ਨੂੰ ਭੇਜਿਆ ਬਾਬੇ ਸਾਵਣ ਮੱਲ ਜੀ ਨੇ, ਕਿਉਂ ਗੁਰੂ ਅਮਰਦਾਸ ਜੀ ਦੀ ਕਿਰਪਾ ਉਹਨਾਂ 'ਤੇ ਹੋਈ ਸੀ, ਉਹਨਾਂ ਨੇ ਉਹਨਾਂ ਨੂੰ ਸ਼ਕਤੀਆਂ ਦੇ ਕੇ ਭੇਜਿਆ ਸੀ।
ਹੂੰ।
ਤਾਂ ਉਹਨਾਂ ਨੇ ਗੜਵਾ ਪਾਣੀ ਦਾ ਮੰਗਾਇਆ ਬਿਆਸ ਦਰਿਆ ਦੇ ਵਿੱਚੋਂ, ਅਤੇ ਜਿਹੜਾ ਰੁਮਾਲ ਦਿੱਤਾ ਸੀ ਪਾਣੀ ਦਾ ਛਿੱਟਾ ਮਾਰ ਕੇ, ਅਤੇ ਰੁਮਾਲ ਜਦੋਂ ਉਸ ਬੱਚੇ ਦੇ ਮੂੰਹ 'ਤੇ ਫੇਰਿਆ, ਸਰੀਰ 'ਤੇ ਫੇਰਿਆ, ਅਤੇ ਬੱਚਾ ਨੌ ਬਰ ਨੌ ਹੈ।
ਹਾਂਜੀ।
ਜਿਹੜਾ ਚੇਚਕ ਦਾ ਰੋਗ ਸੀ ਇੱਕਦਮ ਉਹਨਾਂ ਦਾ ਠੀਕ ਹੋਣਾ ਹੋ ਗਿਆ। ਅਤੇ ਉਹਨਾਂ ਨੇ ਫਿਰ ਉੱਥੇ ਸਾਵਣ ਮੱਲ ਜੀ ਨੂੰ, ਜਿਹੜਾ ਉੱਥੋਂ ਦਾ ਹਿਰਾਸਤ ਦਾ ਰਾਜਾ ਸੀ, ਉਹਨਾਂ ਨੇ ਕਿਹਾ ਭਾਈ ਹੁਣ ਤੁਸੀਂ ਸਾਡੇ ਕੋਲ ਰਵੋ, ਦੱਸੋ ਕੰਮ ਕੀ ਹੈ, ਕੀ ਆਏ ਹੋ ਤੁਸੀਂ?
ਹੂੰ।
ਉਹ ਕਹਿੰਦੇ ਜੀ ਸਾਨੂੰ ਕਾਠ ਦੀ ਲੋੜ ਹੈ,
ਠੀਕ ਹੈ ਜੀ।
ਸੁੱਕੀਆਂ ਲੱਕੜਾਂ ਦੀ ਲੋੜ ਹੈ, ਸ਼ਤੀਰੀਆਂ ਜਿੱਦਾਂ ਬਾਲੇ ਕੜੀਆਂ ਕਹਿ ਦਿੰਦੇ ਹਾਂ।
ਹੂੰ।
ਤਾਂ ਜਿਹੜਾ ਰਾਜਾ ਸੀ ਉਹਨੇ ਆਪਣੇ ਜਿਹੜੇ ਸਿਪਾਹੀ ਸਨ ਜਾਂ ਆਪਣੇ ਜਿਹੜੇ ਉੱਥੋਂ ਦੇ ਲੋਕ ਸਨ ਉਹਨਾਂ ਨੂੰ ਕਿਹਾ ਭਾਈ ਤੁਸੀਂ ਇਹ ਬਾਲਣ ਸੁੱਕਾ ਵੱਢ ਕੇ ਇਹਦੇ ਵਿੱਚ ਸਿੱਟੋ। ਅਤੇ ਅੱਗੇ ਗੁਰੂ ਅਮਰਦਾਸ ਜੀ ਨੇ ਸੰਗਤ ਦੀ ਡਿਊਟੀ ਲਾਈ ਸੀ, ਉਹ ਕੱਢ ਕੱਢ ਕੇ ਦਰਿਆ ਦੇ ਵਿੱਚੋਂ ਅਤੇ ਨਗਰ ਵਸਾਉਣਾ ਆਰੰਭ ਕਰ ਦਿੱਤਾ ਉਹਨਾਂ ਨੇ।
ਇਸ ਤਰ੍ਹਾਂ ਥੋੜ੍ਹਾ ਸਮਾਂ ਚੱਲਦਾ ਰਿਹਾ ਕੰਮ। ਜਦੋਂ ਉੱਥੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਤਾਂ ਗੁਰੂ ਅਮਰਦਾਸ ਜੀ ਨੇ ਸੁਨੇਹਾ ਭੇਜਿਆ ਸਾਵਣ ਮੱਲ ਜੀ ਨੂੰ, ਭਾਈ ਹੁਣ ਤੁਸੀਂ ਆ ਜਾਓ, ਆਪਣੇ ਕੋਲ ਕਾਠ ਬਹੁਤ ਹੈ।
ਹੂੰ।
ਤਾਂ ਸਾਵਣ ਮੱਲ ਜੀ ਜਿਹੜੇ ਉੱਥੇ ਸੀ, ਜਿਸ ਤਰ੍ਹਾਂ ਆਪਾਂ ਗੁਰੂ ਦੀ ਨਿਆਈਂ ਜਿਵੇਂ ਪੂਜਦੇ ਹਨ, ਇਸ ਤਰ੍ਹਾਂ ਉਹਨਾਂ ਦੀ ਬੜੀ ਮੰਨਤਾ ਹੋਣ ਲੱਗ ਗਈ।
ਹੂੰ।
ਤਾਂ ਗੁਰੂ ਅਮਰਦਾਸ ਜੀ ਨੇ ਦੁਬਾਰਾ ਫਿਰ ਸੁਨੇਹਾ ਭੇਜਿਆ, ਭਾਈ ਹੁਣ ਤੂੰ ਆ ਜਾ, ਆਪਾਂ ਨੂੰ ਇਕੱਠ ਬਹੁਤ ਹੋ ਗਿਆ।
ਹੂੰ।
ਤਾਂ ਜਦੋਂ ਸਾਵਣ ਮੱਲ ਜੀ ਨੇ ਕਿਹਾ ਉੱਥੋਂ ਦੇ ਰਾਜੇ ਨੂੰ ਵੀ ਹੁਣ ਅਸੀਂ ਜਾਣਾ, ਸਾਡੇ ਗੁਰੂ ਮਹਾਰਾਜ ਨੇ ਸਾਨੂੰ ਬੁਲਾਵਾ ਭੇਜਿਆ। ਉੱਥੋਂ ਕਹਿੰਦੇ ਜਦੋਂ ਸਾਵਣ ਮੱਲ ਜੀ ਤੁਰਨ ਲੱਗੇ ਤਾਂ ਰਾਜਾ ਕਹਿੰਦਾ, ਜਿਹੜਾ ਸਿੱਖ ਇੰਨਾ ਚੰਗੀ ਸ਼ਕਤੀ ਰੱਖਦਾ, ਜਿੱਦਾਂ ਚੰਗੀ ਇਹਨਾਂ ਦੇ ਬਚਨ ਨੇ, ਤਾਂ ਗੁਰੂ ਮਹਾਰਾਜ ਕਿੰਨੇ ਕੁ ਬਚਨਾਂ ਦੇ ਚੰਗੇ ਹੋਣਗੇ।
ਹੂੰ। ਹਾਂਜੀ।
ਉੱਥੋਂ ਜਦੋਂ ਇਹਦੇ ਨਾਲ ਰਾਜੇ ਦੇ ਨਾਲ ਸਾਰੇ ਉਹਨਾਂ ਦਾ ਜਿਹੜੇ ਨਗਰ ਸੀ, ਜਿਹੜਾ ਉਹਨਾਂ ਦੀ ਰਿਆਸਤ ਸੀ, ਲੋਕ ਰਾਣੀਆਂ ਸੱਤੇ, ਉਹਨਾਂ ਦਾ ਬੇਟਾ ਅਤੇ ਬਾਬਾ ਸਾਵਣ ਮੱਲ ਜੀ, ਇਹ ਸਾਰੇ ਗੋਇੰਦਵਾਲ ਸਾਹਿਬ ਆਉਂਦੇ ਨੇ ਚੱਲ ਕੇ ਉੱਥੋਂ।
ਹੂੰ। ਹਾਂਜੀ ਹਾਂਜੀ। ਹਾਂਜੀ।
ਜਦੋਂ ਗੋਇੰਦਵਾਲ ਸਾਹਿਬ ਆਏ ਤਾਂ ਉਹਨਾਂ ਨੇ ਆ ਕਰਕੇ ਗੁਰੂ ਅਮਰਦਾਸ ਜੀ ਦਾ ਇੱਕ ਬਚਨ ਸੀ ਕਿ ਸਾਡੇ ਜਿਨ੍ਹਾਂ ਨੇ ਦਰਸ਼ਨ ਕਰਨੇ ਨੇ, ਇੱਕ ਤਾਂ ਕੋਈ ਬੱਚੀ ਪੱਲਾ ਲੈ ਕੇ ਨਾ ਆਵੇ, ਨੂੰਹ ਬਣ ਕੇ ਨਾ ਆਵੇ, ਜਿਹਨੇ ਆਉਣਾ ਧੀ ਬਣ ਕੇ ਆਵੇ, ਨੂੰਹ ਬਣ ਕੇ ਨਾ ਆਵੇ। ਜਦੋਂ ਇੰਨੀ ਗੱਲ ਸੁਣ ਕਰਕੇ ਜਿਹੜੇ ਰਾਜੇ ਦੇ ਨਾਲ ਪਰਿਵਾਰ ਆਇਆ ਸੀ, ਉਹ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਵਾਸਤੇ ਡਿਉਢੀ ਦੇ ਵਿੱਚੋਂ ਅੰਦਰ ਲੰਘ ਗਏ ਅਤੇ ਜਿਹੜੀ ਰਾਣੀ ਥੋੜ੍ਹੇ ਸਮੇਂ ਦੀ ਵਿਆਹੀ ਸੀ, ਉਹਨੇ ਪੱਲਾ ਲੈ ਲਿਆ।
ਠੀਕ ਹੈ ਜੀ।
ਜਦੋਂ ਉਹਨੇ ਪੱਲਾ ਲਿਆ ਤਾਂ ਗੁਰੂ ਅਮਰਦਾਸ ਜੀ, ਕੋਈ ਤਾਂ ਇਤਿਹਾਸਕਾਰ ਇਹ ਲਿਖਦਾ ਕਿ ਗੁਰੂ ਅਮਰਦਾਸ ਜੀ, ਕੁਛ ਕਹਿੰਦੇ ਨੇ ਕਿ ਬਾਬਾ ਬੁੱਢਾ ਜੀ ਡਿਉਢੀ 'ਚ ਬੈਠੇ ਸੀ, ਉਹਨਾਂ ਨੇ ਕਿਹਾ ਵੀ ਇਹ ਤੁਹਾਡਾ ਅੱਗੇ ਪਿਤਾ ਜੀ ਦੇ ਸਮਾਨ ਬੈਠੇ ਨੇ, ਤੁਸੀਂ ਪੱਲਾ ਲੈ ਲਿਆ, ਕਮਲੀਏ ਪੱਲਾ ਨਹੀਂ ਸੀ ਲੈਣਾ।
ਹੂੰ। ਹਾਂਜੀ।
ਉੱਥੋਂ ਕਹਿੰਦੇ ਉਹ ਦਰਸ਼ਨ ਕਰਨ ਗਈ ਗੁਰੂ ਅਮਰਦਾਸ ਜੀ ਦੇ, ਉੱਥੋਂ ਹੀ ਪਾਗਲ ਹੋ ਕੇ ਉਹਨੂੰ ਜਿਸ ਤਰ੍ਹਾਂ ਇੱਕਦਮ ਪਾਗਲਪਨ ਹੋ ਗਈ ਤਾਂ ਉਹ ਜੰਗਲ ਵੱਲ ਨੂੰ ਭੱਜ ਗਈ।
ਹੂੰ।
ਜਿਹੜੇ ਜੰਗਲ ਵਿੱਚ ਇਹਨੂੰ ਉਹ ਗਈ ਸੀ, ਉੱਥੇ ਬਾਬਾ ਸੱਚਨ ਸੱਚ ਜੀ ਹਰ ਰੋਜ਼ ਸੁੱਕੀਆਂ ਲੱਕੜਾਂ ਲਿਆਉਂਦੇ ਸੀ ਚੁੱਕ ਕੇ ਇਕੱਠੀਆਂ ਕਰਕੇ।
ਠੀਕ ਹੈ ਜੀ।
ਇਹਨਾਂ ਦਾ ਨਾਂ ਸੀ ਭਾਈ ਪੇਰੂ ਜੀ।
ਹੂੰ।
ਜਦੋਂ ਗੁਰੂ ਅਮਰਦਾਸ ਜੀ ਦੇ ਦਰਬਾਰ 'ਚ ਆਉਂਦੇ ਸੀ, ਕਹਿੰਦੇ ਤੂੰ ਸੱਚ ਮੈਂ ਅਣਸੱਚ, ਵੀ ਤੂੰ ਸੱਚ ਏ ਮੈਂ ਅਣਸੱਚ।
ਅੱਛਾ ਜੀ।
ਤਾਂ ਗੁਰੂ ਅਮਰਦਾਸ ਜੀ ਨੇ ਉਹਨਾਂ ਦਾ ਨਾਮ ਰੱਖ ਦਿੱਤਾ ਬਾਬਾ ਸੱਚਨ ਸੱਚ। ਬਾਬੇ ਸੱਚਨ ਸੱਚ ਦੇ ਨਾਮ ਨਾਲ ਹੀ ਫਿਰ ਉਹਨਾਂ ਨੂੰ ਸੰਗਤ ਜਾਣਨ ਲੱਗ ਗਈ।
ਠੀਕ ਹੈ ਜੀ।
ਇਸ ਤਰ੍ਹਾਂ ਹੀ ਸੇਵਾ ਚੱਲਦੀ ਰਹੀ। ਜਦੋਂ ਕਿਤੇ ਚੱਲੇ ਜਾਂਦੇ ਸੀ ਲੱਕੜਾਂ ਲੈਣ, ਤਾਂ ਜਿਹੜੀ ਉਹ ਪਾਗਲ ਸੀ ਉਹ ਜਿੰਨੀਆਂ ਕੁ ਲੱਕੜਾਂ ਇਕੱਠੀਆਂ ਕਰਦੇ ਸੀ ਉਹ ਖੰਡਾ ਦਿੰਦੀ ਸੀ ਅਤੇ ਇਹਨਾਂ ਦੇ ਜਿਹੜੇ ਮਾੜੇ ਮੋਟੇ ਬਸਤਰ ਹੁੰਦੇ ਸੀ ਹੱਥੀਂ ਪੈਂਦੀ ਸੀ ਤਾਂ ਫਾੜ ਦਿੰਦੀ ਸੀ।
ਹੂੰ।
ਇੱਕ ਦਿਨ ਬਾਬਾ ਸੱਚਨ ਸਾਹ ਜੀ ਲੱਕੜਾਂ ਘੱਟ ਲਿਆ, ਦੂਜੇ ਦਿਨ ਫਿਰ ਥੋੜ੍ਹੀਆਂ ਘੱਟ ਲੈ ਕੇ ਆਏ। ਤਾਂ ਜਿਹੜੇ ਉੱਥੋਂ ਦੇ ਸਿੱਖ ਸਨ ਜਿਨ੍ਹਾਂ ਨੇ ਲੰਗਰ ਦਾ ਸੰਭਾਲਿਆ ਹੋਇਆ ਸੀ ਕਾਰਜਕਾਲ, ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਬਾਬਾ ਸੱਚਨ ਸੱਚ ਜਿਹੜੇ ਨੇ ਤੁਹਾਡੇ ਲੱਕੜਾਂ ਘੱਟ ਲੈ ਕੇ ਆਉਂਦੇ ਨੇ ਅਤੇ ਬਾਲਣ ਦਾ ਕਿੱਦਾਂ ਚੱਲੇਗਾ।
ਹਾਂਜੀ। ਹੂੰ।
ਤਾਂ ਗੁਰੂ ਅਮਰਦਾਸ ਜੀ ਨੂੰ ਤਾਂ ਜਾਣੀ ਜਾਣ ਸਨ, ਉਹਨਾਂ ਨੂੰ ਤਾਂ ਪਤਾ ਹੀ ਸੀ ਵੀ ਕੀ ਹੁੰਦਾ ਇਹਨਾਂ ਨਾਲ।
ਹਾਂਜੀ।
ਉਹਨਾਂ ਨੇ ਬਾਬਾ ਸੱਚਨ ਸਾਹ ਜੀ ਨੂੰ ਸੁਨੇਹਾ ਭੇਜਿਆ, ਭਾਈ ਜਦੋਂ ਤੁਸੀਂ ਸਵੇਰੇ ਜਾਓਗੇ ਅਤੇ ਸਾਡੇ ਕੋਲੋਂ ਹੋ ਕੇ ਜਾਣਾ ਅਤੇ ਅਸੀਂ ਤੁਹਾਨੂੰ ਕੋਈ ਨਾ ਕੋਈ ਚੀਜ਼ ਬਖਸ਼ਿਸ਼ ਕਰਾਂਗੇ।
ਹੂੰ। ਠੀਕ ਹੈ ਜੀ।
ਜਦੋਂ ਸਵੇਰੇ ਅੰਮ੍ਰਿਤ ਵੇਲੇ ਬਾਬਾ ਸੱਚਨ ਸਾਜੀ ਹਰ ਰੋਜ਼ ਦੀ ਤਰ੍ਹਾਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਵਾਸਤੇ ਗਿਆ ਤਾਂ ਉਹਨਾਂ ਨੇ ਆਪਦੇ ਪੈਰ ਦਾ ਜੋੜਾ, ਜਿਹੜਾ ਅੱਜ ਸਾਡੇ ਪਰਿਵਾਰ ਦੇ ਕੋਲੇ, ਪੈਰ ਦਾ ਜੋੜਾ ਦਿੱਤਾ ਅਤੇ ਉਹ ਲੈ ਕਰਕੇ ਬਾਬੇ ਸੱਚਨ ਸੱਚ ਨੇ ਇੱਕ ਸੁੰਦਰ ਸਾਫ ਕੱਪੜੇ ਵਿੱਚ ਉਹਨੂੰ ਵਲੇਟ ਕੇ ਆਪਣੇ ਸਿਰ 'ਤੇ ਰੱਖ ਲਿਆ।
ਹੂੰ। ਹੂੰ।
ਅਤੇ ਜਿੱਥੇ ਰੋਜ਼ ਲੱਕੜਾਂ ਚੋਦਦੇ ਸਨ, ਇਕੱਠੀਆਂ ਕਰਦੇ ਸਨ, ਉਹਨਾਂ ਨੇ ਸੰਘਣੀ ਛਾਂ ਦੇ ਵਿੱਚ ਇੱਕ ਮਟਕਾ ਰੱਖਿਆ ਸੀ ਪਾਣੀ ਦਾ, ਜਦੋਂ ਪਿਆਸ ਲੱਗਦੀ ਤਾਂ ਜਲ ਪੀਂਦੇ ਸੀ।
ਠੀਕ ਹੈ ਜੀ।
ਉਸ ਰੁੱਖ ਦੇ ਉੱਤੇ ਇਹਨਾਂ ਨੇ ਜੋੜਾ ਰੱਖ ਦਿੱਤਾ।
ਹੂੰ।
ਜਦੋਂ ਉਹ ਕਮਲੀ ਜਿੱਦਾਂ ਇਹਨਾਂ ਆਪ ਹੀ ਲੱਕੜਾਂ ਚੁਗਣ ਲੱਗ ਗਏ, ਜਦੋਂ ਕਮਲੀ ਭੱਜ ਕੇ ਪਈ ਤਾਂ ਇਹਨਾਂ ਨੇ ਉਹ ਜੋੜਾ ਚੁੱਕ ਕੇ ਗੁਰੂ ਅਮਰਦਾਸ ਜੀ ਦਾ ਉਹਦੇ ਮੱਥੇ 'ਤੇ ਲਾਇਆ ਤਾਂ ਇੱਕਦਮ ਉਹ ਨੌ ਬਰਨਾ ਹੋ ਗਈ।
ਹੂੰ।
ਗੁਰੂ ਮਹਾਰਾਜ ਦੀ ਕਿਰਪਾ ਉਹਨਾਂ 'ਤੇ ਇਸ ਤਰ੍ਹਾਂ ਹੋ ਗਈ, ਨੌ ਬਰਨਾ ਹੋ ਗਈ।
ਹੂੰ।
ਤਾਂ ਉਹਦੇ ਜਦੋਂ ਉਹਨੇ ਵੇਖਿਆ ਆਪਣੇ ਬਦਨ ਵੱਲ, ਸਰੀਰ ਵੱਲ, ਤਾਂ ਉਹਨਾਂ ਦੇ ਕੱਪੜੇ ਬਸਤਰ ਪਾਟੇ ਹੋਏ ਸਨ। ਤਾਂ ਉਹਨਾਂ ਨੇ ਬਾਬਾ ਸੱਚਨ ਸਾਜੀ ਨੂੰ ਕਿਹਾ ਕਿ ਤੁਸੀਂ, ਮੈਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਹਨ, ਤੁਸੀਂ ਮੈਨੂੰ ਵੀ ਨਾਲ ਲੈ ਕੇ ਜਾਓ।
ਹੂੰ।
ਅਤੇ ਬਾਬਾ ਸੱਚਨ ਸਾਜੀ ਜਿਹੜਾ ਕੱਪੜਾ ਰੱਖਦੇ ਸੀ ਉੱਤੇ, ਭੂਰੀ ਜਾਂ ਦੋਹਰ ਜਿਹਨੂੰ ਕਹਿੰਦੇ ਨੇ, ਉਹਨਾਂ ਨੇ ਅੱਧੀ ਪਾੜ ਕੇ ਉਹਨੂੰ ਦਿੱਤੀ।
ਹੂੰ।
ਉਹਨਾਂ ਨੇ ਆਪਦਾ ਬਦਨ ਕੱਜਿਆ ਅਤੇ ਦੋ ਪੰਡਾਂ ਚੁੱਕ ਕੇ ਬਾਲਣ ਦੀਆਂ ਇਕੱਠਾ ਕਰਕੇ ਅਤੇ ਲੰਗਰ ਦੇ ਵਿੱਚ ਆ ਗਏ। ਲੰਗਰ ਦੇ ਵਿੱਚ ਆ ਕੇ ਤਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਗੁਰੂ ਅਮਰਦਾਸ ਜੀ ਕਹਿੰਦੇ, ਕਿੱਡੀ ਜੋੜੀ ਸੋਹਣੀ ਜੋੜੀ ਜਿਹੜੀ ਤੁਰੀ ਆਉਂਦੀ ਹੈ।
ਹੂੰ।
ਤਾਂ ਉੱਥੋਂ ਗੁਰੂ ਅਮਰਦਾਸ ਜੀ ਨੇ ਇਹਨਾਂ ਦੀ ਜੋੜੀ ਬਣਾ ਤੀ। ਇਹ ਤਾਂ ਸਾਨੂੰ ਇਹ ਵੀ ਪਤਾ ਲੱਗਿਆ ਕਿ ਗੁਰੂ ਅਮਰਦਾਸ ਜੀ ਨੇ ਇਹਨਾਂ ਦਾ ਫਿਰ ਉੱਥੇ ਵਿਆਹ ਵੀ ਕਰ ਦਿੱਤਾ ਸੀ।
ਠੀਕ ਹੈ ਜੀ।
ਅਤੇ ਇਹ ਫਿਰ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਉਸੇ ਤਰ੍ਹਾਂ ਹੀ ਲੱਕੜਾਂ ਦੀ ਸੇਵਾ, ਲੰਗਰ ਦੀ ਸੇਵਾ ਕਰਦੇ ਰਹੇ।
ਹੂੰ ਹੂੰ।
ਅਤੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਉਣਾ ਸੀ ਉਹਨਾਂ ਨੇ, ਅਤੇ ਗੁਰਿਆਈ ਅੱਗੋਂ ਫਿਰ ਗੁਰੂ ਰਾਮਦਾਸ ਜੀ ਨੂੰ ਦੇਣੀ ਦੇ ਕਰਕੇ, ਅਤੇ ਗੁਰੂ ਅਮਰਦਾਸ ਜੀ ਨੇ ਜਿਹੜੀਆਂ ਵਸਤੂਆਂ ਸਨ ਉਹ ਆਪਣੀਆਂ, ਜਿਵੇਂ ਸਿੱਖਾਂ ਨੂੰ ਅਸੀਂ ਚੀਜ਼ਾਂ ਦਿੰਦੇ ਹਾਂ, ਕੋਈ ਵੀ ਸਾਡਾ ਵੱਡਾ ਹੁੰਦਾ ਆਪਣਾ ਸਮਾਨ, ਵਸਤੂ ਹੁੰਦੀਆਂ ਜਿਹੜੀਆਂ ਵੰਡ ਦਿੰਦੇ ਨੇ।
ਹੂੰ। ਹੂੰ।
ਤਾਂ ਬਾਬਾ ਸੱਚਨ ਸਾਜੀ ਆਏ, ਉਹਨਾਂ ਨੇ ਕਹਿਣ ਲੱਗੇ, ਬਾਬਾ ਸੱਚਨ ਸੱਚ ਜੀ, ਤੁਸੀਂ ਆਏ ਹੋ ਅਤੇ ਅਸੀਂ ਹੁਣ ਇਹ ਸੰਸਾਰੀ ਜੀਵਨ ਤੋਂ ਚੱਲ ਜਾਣਾ ਹੈ, ਸੱਚਖੰਡ ਪਿਆਨਾ ਕਰਨਾ ਹੈ ਅਤੇ ਤੁਸੀਂ ਸਾਡੇ ਦਰਸ਼ਨ ਕਰਨ ਵਾਸਤੇ ਆਏ ਹੋ।
ਹੂੰ। ਹੂੰ।
ਬਾਬਾ ਸੱਚਨ ਸੱਚ ਕਹਿਣ ਲੱਗੇ, ਮਹਾਰਾਜ ਅਸੀਂ ਤਾਂ ਤੁਹਾਡੇ ਦਰਸ਼ਨ ਕਰਨੇ ਨੇ, ਦਰਸ਼ਨ ਕਿਸ ਤਰ੍ਹਾਂ ਕਰਾਂਗੇ, ਕਿਵੇਂ ਤੁਸੀਂ ਸਾਨੂੰ ਦਰਸ਼ਨ ਦਿਓਗੇ?
ਹੂੰ। ਹੂੰ।
ਤਾਂ ਉਹ ਫਿਰ ਉੱਥੇ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਗੁਰੂ ਕੀ ਦੁਲਵੀ ਇੱਕ ਮੰਜੀ ਏ, ਉਹ ਸੱਚੀ ਮੰਜੀ ਹੈ।
ਹੂੰ।
ਜਿਸ ਤਰ੍ਹਾਂ 22 ਮੰਜੀਆਂ ਸਨ, 22 ਸਿੱਖ ਥਾਪੇ ਸੀ ਗੁਰੂ ਅਮਰਦਾਸ ਜੀ ਨੇ ਸਿੱਖੀ ਪ੍ਰਚਾਰ ਵਾਸਤੇ, ਤਾਂ ਉਹ ਸਿੱਖਾਂ ਨੂੰ ਇੱਕ ਮੰਜੀ ਦਿੱਤੀ ਸੀ।
ਠੀਕ ਹੈ ਜੀ।
ਕਹਿੰਦਾ ਉਹ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਇਹ ਸੱਚੀ ਮੰਜੀ, ਇਸ ਦੇ ਜਦੋਂ ਸਾਨੂੰ ਯਾਦ ਕਰੇਗਾ ਤਾਂ ਸਾਨੂੰ ਯਾਦ ਕਰਦੇ ਤੈਨੂੰ ਇਸ ਮੰਜੀ ਦੇ ਵਿੱਚੋਂ ਅਸੀਂ ਦਰਸ਼ਨ ਦਿਆਂਗੇ, ਕਿਉਂਕਿ ਇਹ ਕੋਈ ਇਸ ਤਰ੍ਹਾਂ ਚੀਜ਼ ਨਹੀਂ ਕਿ ਜਿਹੜਾ ਵੀ ਯਾਦ ਕਰੇ ਤਾਂ ਉਹਦੇ ਗੁਰੂ ਅਮਰਦਾਸ ਜੀ ਦੇ ਉਹਦੇ ਦਰਸ਼ਨ ਹੁੰਦੇ ਨੇ।
ਹੂੰ।
ਉਹ ਤਾਂ ਕੋਈ ਪਰਉਪਕਾਰੀ ਜਾਂ ਚੰਗਾ ਸਿੱਖ ਕੋਈ ਵਿਦਵਾਨ ਹੋਵੇ ਤਾਂ ਉਹ ਦਰਸ਼ਨ ਕਰ ਸਕਦਾ। ਗੁਰੂ ਅਮਰਦਾਸ ਜੀ ਨੇ ਕਿਹਾ ਉਹ ਸੱਚੀ ਮੰਜੀ ਏ, ਉਹਦੇ ਵਿੱਚੋਂ ਹੀ ਸਾਡੇ ਤੈਨੂੰ ਉਹਨੂੰ ਵੇਖ ਲਿਆ ਕਰੀ ਅਤੇ ਸਾਡੇ ਦਰਸ਼ਨ ਹੋ ਜਾਇਆ ਕਰਨਗੇ ਸੱਚੀ ਮੰਜੀ ਦੇ।
ਹੂੰ।
ਤਾਂ ਉਹ ਗੁਰੂ ਅਮਰਦਾਸ ਜੀ ਦੀ ਸੇਵਾ ਦੇ ਵਿੱਚ ਜਦੋਂ ਗੁਰੂ ਅਮਰਦਾਸ ਜੀ ਨੇ ਫਿਰ ਉਹ ਬਖਸ਼ਿਸ਼ਾਂ ਕੀਤੀਆਂ ਸਾਰਿਆਂ ਨੂੰ, ਤਾਂ ਸਿੱਖ ਫਿਰ ਆਪੋ ਆਪਣੇ ਘਰਾਂ ਵੱਲ ਨੂੰ ਤੁਰ ਪਏ ਜਿਹੜੇ ਸੇਵਾ 'ਚ ਲੱਗੇ ਸਨ। ਜਿਨ੍ਹਾਂ ਨੇ ਘਰੇ ਜਾਣਾ ਸੀ ਉਹ ਘਰਾਂ ਨੂੰ ਤੁਰ ਪਏ, ਜਿਨ੍ਹਾਂ ਨੇ ਉੱਥੇ ਰਹਿਣਾ ਸੀ ਉਹ ਉੱਥੇ ਹੀ ਰਹਿਣਾ ਆਰੰਭ ਕਰ ਦਿੱਤਾ।
ਹੂੰ।
ਫਿਰ ਗੁਰੂ ਅਮਰਦਾਸ ਜੀ ਤੋਂ ਲੈ ਕੇ ਛੁੱਟੀ ਲੈ ਕੇ ਬਾਬਾ ਸੱਚਨ ਸਾਜੀ ਗੁਰੂ ਕੀ ਦੁਲਵੀ ਗਏ।
ਠੀਕ ਹੈ ਜੀ।
ਗੁਰੂ ਕੀ ਦੁਲਵੀ ਤੋਂ ਮੰਜਾ ਸਾਹਿਬ ਲਿਆ ਸਿੱਖਾਂ ਦੇ ਕੋਲੋਂ। ਸਿੱਖਾਂ ਨੇ ਇਹਨਾਂ ਤੋਂ ਇਹਨਾਂ ਦੀ ਪਰਖ ਵੀ ਲਈ।
ਹੂੰ।
ਪਰਖ ਲੈ ਕੇ ਜਦੋਂ ਮੰਜੀ ਸਾਹਿਬ ਮੰਜੀ ਦਿੱਤੀ ਤਾਂ ਗੁਰੂ ਅਮਰਦਾਸ ਜੀ ਨੇ ਉੱਥੋਂ ਮੰਜੀ ਲੈ ਕਰਕੇ ਅਤੇ ਦਰਿਆ ਦੇ ਵਿੱਚੋਂ ਬੇੜੇ ਦੇ ਵਿੱਚ ਰੱਖ ਕੇ ਅਤੇ ਦੂਜੇ ਪਾਸੇ ਆ ਕਰਕੇ ਜਿੱਥੇ ਹੁਣ ਸਾਡਾ ਪਿੰਡ ਸੀ ਮੱਦਰ, ਰਾਵੀ ਦੇ ਕੰਢੇ ਉੱਤੇ ਮੱਦਰ ਪਿੰਡ ਸੀ, ਉੱਥੇ ਆ ਕਰਕੇ ਬਾਬਾ ਸੱਚਨ ਸਾਜੀ ਨੇ ਨਗਰ ਵਸਾਇਆ ਅਤੇ ਉੱਥੇ ਫਿਰ ਰਹਿਣਾ ਕੀਤਾ।
ਹੂੰ। ਹੂੰ।
ਗੁਰੂ ਅਮਰਦਾਸ ਜੀ ਨੇ ਜਦੋਂ ਮੰਜੀ ਨੇ ਇਹਨਾਂ ਨੂੰ ਬਖਸ਼ਿਸ਼ ਕੀਤੀ ਅਤੇ ਫਿਰ ਨਾਲ ਵਰ ਦਿੱਤਾ ਸੀ ਕਿ ਜੀ ਪੰਜਵੇਂ ਜਾਮੇ 'ਚ ਫੇਰ ਆਵਾਂਗੇ, ਤੁਹਾਨੂੰ ਕੋਈ ਨਾ ਕੋਈ ਇੱਕ ਚੀਜ਼ ਫਿਰ ਅਸੀਂ ਦੇ ਕੇ ਜਾਵਾਂਗੇ, ਮੰਗ ਲੈਣੀ ਸੰਗਣਾ ਨਹੀਂ। ਫਿਰ ਗੁਰੂ ਅਮਰਦਾਸ ਜੀ ਤੋਂ ਬਖਸ਼ਿਸ਼ਾਂ ਲੈ ਕਰਕੇ ਉੱਥੋਂ ਗੁਰੂ ਕੀ ਦੁਲਵੀ ਤੋਂ ਮੰਜੀ ਲੈ ਕੇ ਇਹਨਾਂ ਨੇ ਆ ਕੇ ਮੱਦਰ ਪਿੰਡ ਵਸਾਇਆ। ਮੱਦਰ ਪਿੰਡ ਦੇ ਵਿੱਚ ਫਿਰ ਇਹਨਾਂ ਨੇ ਰਹਿਣਾ ਕੀਤਾ।
ਹੂੰ।
ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਆਉਂਦੇ ਨੇ ਉਹ ਬਹਿੜਵਾਲ ਧੂਣੀ ਪਿੰਡ, ਧੂਣੀ ਪੂਣੀ ਪਿੰਡ ਬਹਿੜਵਾਲ, ਅਤੇ ਫਿਰ ਉਹ ਜਾਂਦੇ ਨੇ ਜੰਬਰ ਪਿੰਡ। ਜੰਬਰ ਪਿੰਡ ਦਾ ਅਤੇ ਸਾਡੇ ਨਗਰ ਦਾ ਥੋੜ੍ਹਾ ਫਾਸਲਾ ਸੀ, ਨੇੜੇ ਪੈਂਦਾ ਸੀ।
ਅੱਛਾ ਜੀ।
ਜਦੋਂ ਬਾਬਾ ਸੱਚਨ ਸਾਜੀ ਨੂੰ ਪਤਾ ਲੱਗਾ ਕਿ ਪੰਜਵੀਂ ਜੋਤ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜੰਬਰ ਪਿੰਡ ਆਏ ਹਨ, ਤਾਂ ਇਹਨਾਂ ਨੇ ਉੱਥੇ ਕੜਾਹ ਪ੍ਰਸ਼ਾਦ ਬਣਾਇਆ, ਆਪਦੇ ਪਰਿਵਾਰ ਨੂੰ ਨਾਲ ਲਿਆ, ਜਿਹੜੇ ਸਿੱਖ ਇਹਨਾਂ ਦੇ ਕੋਲ ਰਹਿੰਦੇ ਸੀ ਉਹਨਾਂ ਨੂੰ ਨਾਲ ਲੈ ਗਏ ਅਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਤੁਰ ਪਏ।
ਹੂੰ। ਹੂੰ। ਠੀਕ ਹੈ ਜੀ।
ਜਦੋਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਵਾਸਤੇ ਚੱਲੇ, ਜਿੱਦਾਂ ਕੜਾਹ ਪ੍ਰਸ਼ਾਦ ਦਾ ਕੜਾਹ ਬਣਾਇਆ ਸੀ ਉਸ ਤਰ੍ਹਾਂ ਹੀ ਚੁੱਕ ਕੇ ਸਿਰ 'ਤੇ ਰੱਖ ਲਿਆ ਅਤੇ ਸਿਰ 'ਤੇ ਰੱਖ ਕੇ ਅਤੇ ਚਲੇ ਗਏ। ਜਦੋਂ ਜਾ ਕਰਕੇ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨੇ ਸੀ ਤਾਂ ਉਸ ਟਾਈਮ ਗੁਰੂ ਅਰਜਨ ਦੇਵ ਥੋੜ੍ਹੇ ਸਮੇਂ ਵਾਸਤੇ ਆਰਾਮ ਫਰਮਾ ਰਹੇ ਸਨ।
ਹੂੰ।
ਜਾ ਕਰਕੇ ਪੈਰਾਂ ਵਾਲੇ ਪਾਸੇ ਖੜ੍ਹੇ ਹੋ ਗਏ ਅਤੇ ਗੁਰੂ ਅਰਜਨ ਦੇਵ ਜੀ ਜਦੋਂ ਨਿਗਾਹ ਪਈ ਤਾਂ ਉਹ ਕਹਿੰਦੇ ਨੇ ਬੱਲੇ ਕਿੱਡੇ, ਕਹਿੰਦੇ ਮੱਲ ਜਿਹੜਾ ਕੜਾਹ ਚੁੱਕ ਕੇ ਖੜ੍ਹਾ, ਜਿਹੜੀ ਸਾਡੀ ਉੱਥੋਂ ਅੱਲ ਸੀ ਉਹ ਮੱਲ ਪੈ ਗਈ, ਹੁਣ ਅਸੀਂ ਮੱਲ ਦੇ ਨਾਮ ਨਾਲ ਜਾਣੇ ਜਾਂਦੇ ਹਾਂ।
ਹਾਂਜੀ। ਠੀਕ ਹੈ ਜੀ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਬਾਬਾ ਸੱਚਨ ਸੱਚ ਨੇ ਕਿਹਾ ਕਿ ਮਹਾਰਾਜ ਪ੍ਰਸ਼ਾਦ ਨੂੰ ਭੋਗ ਲਾਵੋ।
ਹੂੰ।
ਗੁਰੂ ਅਰਜਨ ਦੇਵ ਜੀ ਨੇ ਜਿੰਨਾ ਛਕਣਾ ਸੀ ਪ੍ਰਸ਼ਾਦ ਛਕਿਆ। ਉਹ ਕਹਿਣ ਲੱਗੇ ਬਾਕੀ ਤੁਸੀਂ ਲੰਗਰ ਦੇ ਵਿੱਚ ਲੈ ਜਾਓ, ਲੰਗਰ ਦੇ ਵਿੱਚ ਪ੍ਰਸ਼ਾਦ ਨੂੰ ਵਰਤਾ ਦਿਓ।
ਹੂੰ।
ਜਦੋਂ ਲੰਗਰ ਦੇ ਵਿੱਚੋਂ ਵੀ ਪ੍ਰਸ਼ਾਦ ਬਚ ਗਿਆ ਤਾਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਬਾਬਾ ਸੱਚਨ ਸੱਚ ਜੀ ਨੇ ਕਿਹਾ ਕਿ ਮਹਾਰਾਜ ਜੀ ਲੰਗਰ ਪ੍ਰਸ਼ਾਦ ਤਾਂ ਹੋਰ ਬਚ ਗਿਆ, ਕਹਿੰਦੇ ਇਹਨੂੰ ਰਾਵੀ ਦਰਿਆ ਦੇ ਵਿੱਚ ਪਾ ਦਿਓ, ਜਿੱਥੋਂ ਤੱਕ ਰਾਵੀ ਦਾ ਪਾਣੀ ਜਾਏਗਾ ਤੇਰੀ ਸੇਵਕੀ ਸਿੱਖੀ ਉੱਥੋਂ ਤੱਕ ਵਧੇ ਫੁੱਲੇਗੀ।
ਹੂੰ। ਵਾਹ ਜੀ ਵਾਹ।
ਜਦੋਂ ਗੁਰੂ ਅਰਜਨ ਦੇਵ ਜੀ ਨੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ, ਉੱਥੇ ਬਾਬਾ ਸੱਚਨ ਸ਼ਾਹ ਜੀ ਨੇ ਉਹ ਰਾਵੀ ਦਰਿਆ ਦੇ ਵਿੱਚ ਪਾਤਾ। ਕਿਰਪਾ ਬੜੀ, ਅੱਜ ਤੁਸੀਂ ਵੇਖਿਆ ਹੀ ਏ ਕਿ ਕਿਸ ਤਰ੍ਹਾਂ ਸੰਗਤ ਆਉਂਦੀ ਏ, ਸਾਰਾ ਦਿਨ ਇੱਥੇ ਇਸੇ ਤਰ੍ਹਾਂ ਹੀ ਸੰਗਤ ਆਉਂਦੀ, ਦਰਸ਼ਨ ਕਰਦੀ, ਮਹਾਰਾਜ ਦੀ ਕਿਰਪਾ ਹੁੰਦੀ ਏ ਤਾਂ ਬੜੀਆਂ ਇੱਛਾਵਾਂ ਲੈ ਕੇ ਆਉਂਦੇ ਨੇ, ਮਨੋਕਾਮਨਾ ਪੂਰੀਆਂ ਹੁੰਦੀਆਂ ਸੰਗਤਾਂ ਦੀਆਂ।
ਹਾਂਜੀ। ਹੂੰ।
ਫਿਰ ਉੱਥੋਂ ਗੁਰੂ ਅਰਜਨ ਦੇਵ ਜੀ ਜਦੋਂ ਅੱਗੇ ਚੱਲਣ ਲੱਗੇ ਤੇ ਬਾਬਾ ਸੱਚਨ ਸ਼ਾਹ ਜੀ ਫਿਰ ਉੱਥੋਂ ਜਿਹੜਾ ਇਹ ਛਟਾ ਸਾਹਿਬ ਜਿਹਨੂੰ ਆਪਾਂ ਕਹਿੰਦੇ ਹਾਂ, ਗੁਰੂ ਅਰਜਨ ਦੇਵ ਜੀ ਨੇ ਜਦੋਂ ਬੈਠੇ ਘੋੜੇ 'ਤੇ ਤੁਰਨ ਲੱਗੇ ਤਾਂ ਬਾਬਾ ਸੱਚਨ ਸ਼ਾਹ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਤੀਜੇ ਜਾਮੇ ਵਿੱਚ ਸਾਨੂੰ ਤੁਸੀਂ ਕਿਹਾ ਸੀ ਵੀ ਕੋਈ ਨਾ ਕੋਈ ਚੀਜ਼ ਵਸਤੂ ਦੇ ਕੇ ਜਾਵਾਂਗੇ ਤੁਹਾਨੂੰ, ਅਤੇ ਤੁਸੀਂ ਮੰਗ ਲੈਣਾ, ਸੰਗਣਾ ਨਹੀਂ, ਮਹਾਰਾਜ ਜੀ ਸਾਨੂੰ ਵਸਤੂ ਦੇ ਦਿਓ।
ਠੀਕ ਹੈ ਜੀ। ਹੂੰ। ਹੂੰ।
ਫਿਰ ਇਹ ਜਿਹੜਾ ਛਟਾ ਸਾਹਿਬ ਏ, ਇਹ ਗੁਰੂ ਅਰਜਨ ਦੇਵ ਜੀ ਨੇ ਬਾਬਾ ਸੱਚਨ ਸ਼ਾਹ ਜੀ ਨੂੰ ਦਿੱਤਾ ਅਤੇ ਨਾਲ ਵਰ ਦਿੱਤੇ, ਹਲਕਾ ਕੁੱਤਾ ਵੜ ਜੇ, ਗਲ 'ਤੇ ਟੌਂਸਰ, ਕੋਹੜੀ, ਲਾ ਇਲਾਜ ਬਿਮਾਰੀ ਹੋਵੇ ਤਾਂ ਇਹਦੇ ਦਰਸ਼ਨ ਕਰਕੇ ਠੀਕ ਹੋ ਜਾਏਗਾ।
ਹੂੰ। ਠੀਕ ਹੈ ਜੀ।
ਜਿਹੜਾ ਸ਼ਰਧਾ ਨਾਲ ਆਏਗਾ, ਮਨੋਕਾਮਨਾ ਨਾਲ ਆਏਗਾ ਤਾਂ ਉਹਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਦਰਸ਼ਨ ਕਰਕੇ ਨੌ ਬਰਨਾ ਹੋ ਜਾਏਗਾ।
ਹੂੰ।
ਇਸੇ ਤਰ੍ਹਾਂ ਹੁਣ ਸੰਗਤ ਆਉਂਦੀ, ਤੁਸੀਂ ਵੇਖੀ ਹੈ ਵੀ ਸੰਗਤ ਸਾਰਾ ਦਿਨ ਆਉਂਦੀ ਹੈ, ਗੁਰੂ ਮਹਾਰਾਜ ਦੇ ਦਰਸ਼ਨ ਕਰਦੀ ਛਟਾ ਸਾਹਿਬ ਦੇ, ਅਤੇ ਉਹਨਾਂ ਦੀਆਂ ਮਨੋਕਾਮਨਾ ਭਾਵਨਾਵਾਂ ਸੰਪੂਰਨ ਹੁੰਦੀਆਂ ਨੇ।
ਹੂੰ। ਹੂੰ।
ਫਿਰ ਜਦੋਂ ਉੱਥੋਂ ਗੁਰੂ ਬਾਬਾ ਸੱਚਨ ਸ਼ਾਹ ਜੀ ਛਟਾ ਸਾਹਿਬ ਲੈ ਕੇ ਅਤੇ ਆਪਦੇ ਨਗਰ ਫਿਰ ਚਲੇ ਗਏ ਮੱਦਰ ਪਿੰਡ।
ਠੀਕ ਹੈ ਜੀ।
ਮੱਦਰ ਪਿੰਡ ਜਦੋਂ ਬਾਬਾ ਸੱਚਨ ਸ਼ਾਹ ਜੀ ਗਏ ਤਾਂ ਇਹਨਾਂ ਕੋਲ ਸਾਰੇ, ਇਹ ਨਨਕਾਣਾ ਸਾਹਿਬ ਦੇ ਨੇੜੇ ਆ ਜੀ, ਪਾਕਿਸਤਾਨ ਦੇ ਵਿੱਚ।
ਬਾਬਾ ਜੀ, ਇਹ ਪਿੰਡ ਕਿੱਥੇ ਰਹਿ ਜਾਂਦਾ? ਅੱਛਾ, ਪਾਕਿਸਤਾਨ 'ਚ। ਠੀਕ ਹੈ ਜੀ।
ਉੱਥੇ ਫਿਰ ਬਾਬਾ ਸੱਚਨ ਸ਼ਾਹ ਜੀ ਕੋਲੇ ਤਿੰਨੇ ਵਸਤੂਆਂ ਸਨ, ਮੰਜਾ ਸਾਹਿਬ, ਪਾਨ ਸਾਹਿਬ ਅਤੇ ਛਟਾ ਸਾਹਿਬ।
ਹੂੰ। ਠੀਕ ਹੈ ਜੀ।
ਫਿਰ ਸਾਡੇ ਕੁਛ ਪਰਿਵਾਰ ਸੀ ਜਿਹੜੇ ਸਾਡੇ ਤੋਂ ਦੂਰੀ 'ਤੇ ਰਹਿੰਦੇ ਸੀ, ਬਾਬਾ ਸੱਚਨ ਸ਼ਾਹ ਜੀ ਦੀ ਅੰਸ਼ ਸਨ ਉਹ ਵੀ, ਅਤੇ ਉਹਨਾਂ ਨੇ ਆ ਕਰਕੇ ਬਾਬਾ ਸੱਚਨ ਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਵੀ ਕੋਈ ਨਾ ਕੋਈ ਵਸਤੂ ਦਿਓ ਵੀ ਅਸੀਂ ਵੀ ਸੇਵਾ ਕਰਨੀ ਹੈ ਇਹ ਮਹਾਰਾਜ ਦੀ।
ਹੂੰ। ਹੂੰ।
ਤਾਂ ਉਹਨਾਂ ਨੇ ਫਿਰ ਇੱਕ ਪੈਰ ਦਾ ਜੋੜਾ, ਜਿਹੜਾ ਇੱਕ ਪੈਰ ਸੀ, ਉਹਨਾਂ ਸੰਗਤਾਂ ਨੂੰ ਦਿੱਤਾ, ਆਪਦੇ ਪਰਿਵਾਰ ਨੂੰ, ਅਤੇ ਉਹ ਉੱਥੋਂ ਲੈ ਕਰਕੇ ਅਤੇ ਆਪਦੇ ਜਿੱਥੇ ਵੀ ਉਹਨਾਂ ਦਾ ਨਗਰ ਸੀ ਉੱਥੇ ਜਾ ਕਰਕੇ ਉਹਨਾਂ ਨੇ ਮਹਾਰਾਜ ਦਾ ਘਰ ਬਣਾਇਆ, ਦਰਬਾਰ ਸਾਹਿਬ ਜਿੱਦਾਂ ਗੁਰੂ ਘਰ ਬਣਾ ਲਿਆ ਅਤੇ ਉੱਥੇ ਉਹਨਾਂ ਨੇ ਸੇਵਾ ਸ਼ੁਰੂ ਕਰ ਦਿੱਤੀ।
ਠੀਕ ਹੈ ਜੀ। ਹੂੰ ਹੂੰ। ਹੂੰ। ਠੀਕ ਹੈ ਜੀ।
ਜਿਹੜੀਆਂ ਬਾਕੀ ਇੱਕ ਪਾਨ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ ਪੈਰ ਦਾ ਜੋੜਾ, ਇੱਕ ਮੰਜਾ ਸਾਹਿਬ ਅਤੇ ਇੱਕ ਛਟਾ ਸਾਹਿਬ, ਇਹ ਫਿਰ ਬਾਬਾ ਸੱਚਨ ਸ਼ਾਹ ਜੀ ਕੋਲ ਇੱਥੇ ਮੱਦਰ ਪਿੰਡ ਰਹਿ ਗਿਆ।
ਹੂੰ। ਠੀਕ ਹੈ ਜੀ। ਓਕੇ ਜੀ, ਓਕੇ।
ਮੱਦਰ ਪਿੰਡ ਜਦੋਂ ਪਾਰਟਨਰਸ਼ਿਪ ਹੋਈ ਪਾਕਿਸਤਾਨ ਹਿੰਦੁਸਤਾਨ ਦੀ, ਤਾਂ ਉਦੋਂ ਸਾਡਾ ਜਿਹੜਾ ਪਰਿਵਾਰ ਸੀ, ਬਾਬੇ ਸੱਚਨ ਸ਼ਾਹ ਦਾ ਪਰਿਵਾਰ ਸੀ, ਉਸ ਟਾਈਮ ਸਾਡੀ 10ਵੀਂ ਪੀੜ੍ਹੀ ਸੀ, ਬਾਬਾ ਸਾਹਿਬ ਸਿੰਘ ਸੀ ਅਤੇ ਹੋਰ ਬਾਬੇ ਜਿਹੜੇ ਨਾਲ ਸਨ, ਸਾਡਾ ਕਾਫੀ ਪਰਿਵਾਰ ਸੀ।
ਹਾਂਜੀ। ਅੱਛਾ ਜੀ। ਹੂੰ।
ਉਹਨਾਂ ਨੇ ਫਿਰ ਉੱਥੋਂ ਜਿੱਦਾਂ ਗੱਡਾ ਨਾਲ ਲੈ ਕੇ, ਸਮਾਨ ਲੈ ਕੇ, ਆਪਦਾ ਪਰਿਵਾਰ ਲੈ ਕੇ ਅਤੇ ਉੱਥੋਂ ਚੱਲਣਾ ਕੀਤਾ ਅਤੇ ਨਾਲ ਛਟਾ ਸਾਹਿਬ ਅਤੇ ਮੰਜਾ ਸਾਹਿਬ ਅਤੇ ਪਾਨ ਸਾਹਿਬ, ਇਹ ਤਿੰਨੇ ਹੀ ਚੀਜ਼ਾਂ ਲੈ ਕਰਕੇ ਫਿਰ ਸਾਡੇ ਕੋਲ ਇੱਥੇ ਸ਼ਮਸ਼ਪੁਰਾ ਪਿੰਡ ਜਿੱਥੇ ਅੱਜ ਮੌਜੂਦ ਹੈ, ਇੱਥੇ ਇਹ ਆਪ ਸਾਡਾ ਸਾਰਾ ਪਰਿਵਾਰ ਆ ਕੇ ਅਤੇ ਇੱਥੇ ਵੱਸ ਗਿਆ।
ਹੂੰ। ਠੀਕ ਹੈ ਜੀ। ਹੂੰ। ਹੂੰ।
ਇਹ ਤੋਂ ਬਾਅਦ ਫਿਰ ਜਦੋਂ ਥੋੜ੍ਹੇ ਜਿੱਦਾਂ ਸਾਡਾ ਪਰਿਵਾਰ ਵੱਧਦਾ ਗਿਆ, ਅੱਗੇ ਵਧਿਆ ਬਾਬੇ ਸੱਚਨ ਸ਼ਾਹ ਜੀ ਦਾ ਪਰਿਵਾਰ, ਅਤੇ ਬਾਬਾ ਸਾਹਿਬ ਸਿੰਘ ਜੀ ਦੇ ਕੋਲ ਸਾਡੇ ਪਰਿਵਾਰ ਦੇ ਵਿੱਚੋਂ ਇੱਕ ਬਾਬਾ ਸੁੰਦਰ ਸਿੰਘ ਘਣੀਏ ਤੋਂ, ਇੱਕ ਬਾਬਾ ਸੁੰਦਰ ਸਿੰਘ ਸੀ, ਇੱਕ ਬਾਬਾ ਦਰਸ਼ਨ ਸਿੰਘ ਮੱਲ ਜਿਹੜਾ ਝਿੱਲ ਪਿੰਡ ਤੋਂ ਸੀ, ਉਹ ਵੀ ਸਾਡੇ ਪਰਿਵਾਰ ਚੋਂ ਹੀ ਸੀ।
ਹੂੰ। ਠੀਕ ਹੈ ਜੀ।
ਤੇ ਇੱਕ ਬਾਬਾ ਹੈਗਾ ਸੀ ਦਿਆਲ ਸਿੰਘ।
ਦਿਆਲ ਸਿੰਘ।
ਇਹਨਾਂ ਨੇ ਆ ਕਰਕੇ ਬਾਬਾ ਸਾਹਿਬ ਨੂੰ, ਬਾਬਾ ਸਾਹਿਬ ਸਿੰਘ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਐਂ ਕਰੋ ਵੀ ਸਾਨੂੰ ਦਿਓ, ਅਸੀਂ ਇਹ ਚੀਜ਼ਾਂ ਦੀ ਅਸੀਂ ਵੀ ਸੇਵਾ ਨਿਭਾਉਣੀ ਹੈ।
ਠੀਕ ਹੈ ਜੀ।
ਇਹ ਪਿੰਡ ਘਣੀਏ ਰਹਿੰਦੇ ਸੀ, ਜਿੱਦਾਂ ਬਠਿੰਡੇ ਦੇ ਕੋਲ ਘਣੀਆ ਪਿੰਡ ਏ, ਉੱਥੇ ਰਹਿੰਦੇ ਸੀ ਸੁੰਦਰ ਸਿੰਘ ਮੱਲ। ਉਹਨਾਂ ਦੇ ਨਾਲ ਉਹ ਕੁਛ ਹੋਰ ਨਗਰ ਦਿਆਂ ਨੂੰ ਲੈ ਕਰਕੇ, ਹੋਰ ਸੰਗਤਾਂ ਨੂੰ ਲੈ ਕਰਕੇ ਤੇ ਬਾਬੇ ਸਾਹਿਬ ਸਿੰਘ ਕੋਲ ਆਏ ਸੀ ਵੀ ਸਾਨੂੰ ਵੀ ਬਾਬਾ ਜੀ ਦਿਓ, ਅਸੀਂ ਵੀ ਇਹਦੀ ਸੇਵਾ ਕਰ ਸਕਣੇ ਹਾਂ, ਵੀ ਅਸੀਂ ਇਹ ਵਸਤੂਆਂ ਲੈ ਕੇ ਜਾਣੀਆਂ ਨੇ।
ਠੀਕ ਹੈ ਜੀ।
ਕਿਉਂਕਿ ਮੰਜਾ ਸਾਹਿਬ, ਛਟਾ ਸਾਹਿਬ ਇਹ ਕਾਫੀ ਵੱਡੇ ਹੋਣ ਦੇ, ਆਕਾਰ ਵੱਡਾ ਇਹਨਾਂ ਦਾ। ਤੇ ਜਿਹੜਾ ਬਾਬਾ ਸਾਹਿਬ ਸਿੰਘ ਸੀ, ਉਹਨਾਂ ਨੇ ਇਹਦੀ ਪੰਚਾਇਤ ਦੀ ਗੱਲ ਸੁਣ ਕੇ ਤੇ ਇੱਕ ਪੈਰ ਦਾ ਜਿਹੜਾ ਇੱਕ ਪੈਰ ਸੀ, ਇੱਕ ਪੈਰ ਪਹਿਲੋਂ ਲੈ ਗਏ ਸੀ ਸਾਡਾ ਪਰਿਵਾਰ ਦੇ, ਤੇ ਇੱਕ ਪੈਰ ਫਿਰ ਇਹਨਾਂ ਨੂੰ ਬਾਬੇ ਸੁੰਦਰ ਸਿੰਘ ਨੂੰ ਦੇ ਦਿੱਤਾ ਘਣੀਏ।
ਅੱਛਾ ਜੀ।
ਬਾਬਾ ਸੁੰਦਰ ਸਿੰਘ ਜੀ ਇੱਥੋਂ ਲੈ ਕੇ ਪੈਰ ਲੈ ਕੇ, ਇੱਕ ਪੈਰ ਦਾ ਜੋੜਾ ਲੈ ਕੇ, ਗੁਰੂ ਮਹਾਰਾਜ ਦਾ ਪੈਰ ਲੈ ਕੇ ਤੇ ਇਹ ਘਣੀਏ ਪਿੰਡ ਚਲਾ ਗਿਆ। ਜਿੰਨਾ ਚਿਰ ਬਾਬਾ ਸੁੰਦਰ ਸਿੰਘ ਰਹੇ, ਉਹ ਸੇਵਾ ਕਰਦੇ ਰਹੇ ਤੇ ਉੱਥੇ ਸੰਗਤਾਂ ਇਸੇ ਤਰ੍ਹਾਂ ਹੀ ਦਰਸ਼ਨ ਕਰਦੀਆਂ ਰਹੀਆਂ ਤੇ ਉਹਨਾਂ ਨੇ ਸੇਵਾ ਨਿਭਾਈ। ਉਹ ਤੋਂ ਬਾਅਦ ਜਦੋਂ ਉਹਨਾਂ ਤੋਂ ਬਾਅਦ ਜਿਹੜਾ ਉਹਨਾਂ ਦਾ ਪਰਿਵਾਰ ਸੀ, ਫਿਰ ਉਹਨਾਂ ਨੇ ਇਹ ਜੋੜਾ ਸੀ ਜਿਹੜਾ ਪਿੱਪਲਥੇ ਪਿੰਡ ਏ, ਖਨੌਰੀ ਦੇ ਨੇੜੇ, ਇਹ ਪੈਰ ਫਿਰ ਇਹਨਾਂ ਨੇ ਆਪਦੇ ਪਰਿਵਾਰ ਨੂੰ ਅੱਗੇ ਇਹਨਾਂ ਨੂੰ ਦੇ ਦਿੱਤਾ। ਇਹਨਾਂ ਨੇ ਕਿਹਾ ਵੀ ਹੁਣ ਤੁਹਾਡੇ ਤੋਂ ਸੇਵਾ ਨਹੀਂ ਹੁੰਦੀ, ਤੁਸੀਂ ਬਿਰਧ ਹੋ ਗਏ ਨੇ, ਵੀ ਇਹ ਸਾਨੂੰ ਦੇ ਦਿਓ। ਫਿਰ ਇਹ ਪਿੱਪਲਥੇ ਆ ਗਿਆ ਉਹ ਜਿਹੜਾ ਇਹ ਸਾਰੀਆਂ ਵਸਤੂਆਂ ਪਹਿਲੋਂ ਸਾਡੇ ਕੋਲ ਸਨ ਸ਼ਮਸ਼ਪੁਰੇ। ਜਿਹੜਾ ਇੱਕ ਪੈਰ ਦਾ ਜੋੜਾ ਸੀ, ਉਹ ਪਹਿਲੋਂ ਉੱਥੋਂ ਹੀ ਪਾਕਿਸਤਾਨ ਦੇ ਵਿੱਚੋਂ ਹੀ ਉਹਨਾਂ ਨੇ ਬਾਬੇ ਸਚਨ ਸਾਹਿਬ ਤੋਂ ਹੀ ਉਹਨਾਂ ਦੇ, ਜਿਹੜਾ ਜਿੱਦਾਂ ਪਰਿਵਾਰ ਵੱਡਾ ਆਇਆ ਤਾਂ ਉਹਨਾਂ ਨੇ ਲੈ ਲਿਆ ਵੀ ਮਹਾਰਾਜ ਸਾਨੂੰ ਦਿਓ, ਅਸੀਂ ਵੀ ਸੇਵਾ ਕਰਨੀ ਹੈ। ਇੱਕ ਪੈਰ ਜਿਹੜਾ ਇੱਥੋਂ ਫਿਰ ਸ਼ਮਸ਼ਪੁਰ ਤੋਂ ਲੈ ਕੇ ਗਏ।
ਠੀਕ ਹੈ ਜੀ।
ਸ਼ਮਸ਼ਪੁਰ ਤੋਂ ਪਿੰਡ ਘਣੀਏ ਗਿਆ ਸੀ, ਘਣੀਏ ਤੋਂ ਫਿਰ ਉਹ ਪਿੱਪਲਥੇ ਵਾਲੇ ਲੈ ਗਏ। ਇਹ ਕੋਈ ਮੈਨੂੰ ਲੱਗਦਾ ਵੀ 60, 65, 60, 62, 65 ਦੀ ਗੱਲ ਹੀ ਹੈ ਜਦੋਂ ਉਹ ਲੈ ਕੇ ਗਏ ਸੀ। ਇਹ ਜ਼ਿਆਦਾ ਸਮਾਂ ਨਹੀਂ ਸੀ ਹੋਇਆ ਇਹਨੂੰ। ਤੇ ਉਹ ਲਿਜਾ ਕਰਕੇ ਫਿਰ ਉਹਨਾਂ ਨੇ ਉੱਥੇ ਹੁਣ ਪਿੱਪਲਥੇ ਆ ਤੇ ਦੋ ਵਸਤੂਆਂ, ਦੋ ਮਹਾਰਾਜ ਦੀਆਂ ਕਿਰਪਾ ਹੋਈ ਸਾਡੇ ਤੇ, ਮੰਜਾ ਸਾਹਿਬ ਤੇ ਛਟਾ ਸਾਹਿਬ।
ਠੀਕ ਹੈ ਜੀ।
ਇਹ ਹੁਣ ਸਾਡੇ ਕੋਲ, ਅਸੀਂ ਸੇਵਾ ਨਿਭਾਉਣੇ ਆ, ਸਾਡੀ ਹੁਣ 12ਵੀਂ ਪੀੜ੍ਹੀ ਚੱਲਦੀ ਏ।
ਅੱਛਾ ਜੀ।
ਬਾਬੇ ਸਚਨ ਸਾਹਿਬ ਤੋਂ ਲੈ ਕੇ, ਜਿੱਦਾਂ ਉਹਨਾਂ ਦੇ ਬਾਬਾ ਸਚਨ ਸਾਹਿਬ ਜੀ, ਉਹਨਾਂ ਦਾ ਪੁੱਤ ਸੀ ਜਿਹੜਾ ਸੋਧਾ ਮੱਲ ਸੀ, ਸੁਜਾਦਾ ਮੱਲ ਪੁੱਤਰਾ ਸੀ। ਇੱਦਾਂ ਕਰਕੇ ਸਾਡੇ ਕੋਲ ਸਾਰੀਆਂ ਦਸੇ ਦੀਆਂ ਦਸੇ ਪੀੜ੍ਹੀਆਂ ਸਾਡੀਆਂ ਚੱਲਦੀਆਂ ਆਉਂਦੀਆਂ ਨੇ।
ਹਾਂਜੀ।
ਉਹਨਾਂ ਦਾ ਅੱਗੇ ਪੁੱਤਰ ਸੀ ਬਾਬਾ ਦੀਵਾਨ ਮੱਲ। ਉਹਨਾਂ ਦਾ ਬੇਟਾ ਸੀ ਅੱਗੇ ਬਾਬਾ ਗੰਡਾ ਸਿੰਘ, ਝੰਡਾ ਸਿੰਘ ਤੇ ਗਜਪਤ ਮੱਲ। ਉਹਨਾਂ ਦਾ ਅੱਗੇ ਬੇਟਾ ਸੀ ਬਾਬਾ ਜਸਪਤ ਮੱਲ।
ਹਾਂਜੀ।
ਤੇ ਚੰਨਣ ਸਿੰਘ। ਇਹ ਪਰਿਵਾਰ ਫਿਰ ਸਾਡਾ ਜਿਹੜਾ ਚੰਨਣ ਸਿੰਘ ਸੀ, ਇਹਦੇ ਤੋਂ ਬਾਅਦ ਫਿਰ ਸਾਡਾ ਪਰਿਵਾਰ ਹੋਰ ਵੱਡਾ ਹੋ ਗਿਆ।
ਵੱਡਾ ਹੋ ਗਿਆ।
ਵੱਡਾ ਹੋਣ ਤੋਂ ਬਾਅਦ ਇਹ ਬਾਬਾ ਜਿਹੜਾ ਚੰਨਣ ਸਿੰਘ ਸੀ, ਇਹ ਫਿਰ ਸਾਡਾ ਜਿੱਦਾਂ ਹੁਣ ਅਸੀਂ ਪਿੰਡ ਦੇ ਵਿੱਚ ਬੈਠੇ ਹਾਂ, ਨਾਲ ਦਾ ਪਿੰਡ ਸਾਡਾ ਜਲਾਲਪੁਰ ਏ, ਕੁਛ ਪਰਿਵਾਰ ਉੱਥੇ ਬੈਠਾ, ਜਿਵੇਂ ਵਧਿਆ ਫੁੱਲਿਆ ਪਰਿਵਾਰ ਸਾਡਾ। ਫਿਰ ਉਹ ਤੋਂ ਬਾਅਦ ਬਾਬਾ ਸਾਹਿਬ ਸਿੰਘ ਸੀ, ਉਹਨਾਂ ਨੇ ਸੇਵਾ ਨਿਭਾਈ ਇੱਥੇ ਕਾਫੀ ਸਮਾਂ। ਉਹ ਸਾਡੇ ਦਾਦਾ ਜੀ ਸਨ।
ਅੱਛਾ।
ਜਿਨ੍ਹਾਂ ਦੀ ਇੱਥੇ ਸੂਏ ਦੇ ਕੋਲ ਥਾਂ ਵੀ ਬਣੀ ਹੋਈ ਹੈ।
ਬਣੀ ਹੋਈ ਹੈ।
ਤੇ ਉਹਨਾਂ ਦੇ ਅਗਾਂਹ ਬੇਟੇ ਸਨ ਬਾਬਾ ਹਜ਼ਾਰਾ ਸਿੰਘ, ਸਾਹਿਬ ਸਿੰਘ ਦੇ, ਬਾਬਾ ਬੰਤਾ ਸਿੰਘ ਜੀ, ਬਾਬਾ ਕੇਹਰ ਸਿੰਘ ਤੇ ਬਾਬਾ ਗੱਜਣ ਸਿੰਘ ਮੱਲ। ਜਿਹੜੇ ਹੁਣ ਬਾਬੇ ਗੱਜਣ ਸਿੰਘ ਦਾ ਮੱਲ, ਬਾਬੇ ਬੰਤਾ ਸਿੰਘ ਦਾ ਮੱਲ, ਬਾਬੇ ਹਜ਼ਾਰਾ ਸਿੰਘ ਦਾ ਮੱਲ, ਬਾਕੀ ਜਿਹੜੇ ਗੰਡਾ ਸਿੰਘ ਤੋਂ ਲੈ ਕੇ ਨਾਲ ਪਰਿਵਾਰ ਸੀ, ਜਿਵੇਂ ਜਲਾਲਪੁਰ ਦੇ ਵਿੱਚ ਬਾਬਾ ਜਗਤਾਰ ਸਿੰਘ, ਬਾਬਾ ਲਖਵਿੰਦਰ ਸਿੰਘ ਏ, ਇੱਧਰ ਬਾਬਾ ਜਰਨੈਲ ਸਿੰਘ ਏ, ਇੱਧਰ ਬਾਬਾ ਬਗੀਚਾ ਸਿੰਘ ਏ। ਇਹ ਫਿਰ ਸਾਡਾ ਵੱਡਾ ਪਰਿਵਾਰ ਹੋ ਗਿਆ। ਅਸੀਂ ਸਾਰਾ ਪਰਿਵਾਰ ਇੱਕ ਹੋ ਕੇ ਹੁਣ ਇੱਥੇ ਸੇਵਾ ਸੰਭਾਲ ਕਰਦੇ ਹਾਂ।
ਠੀਕ ਹੈ।
ਤੇ ਸਾਰੇ ਪਰਿਵਾਰ ਦੀ ਸੇਵਾ ਨਾਲ ਹੀ ਇੱਥੇ ਗੁਰੂ ਘਰ ਦੀ ਬੜੀ ਮਹਿਮਾ ਹੈ। ਤੁਸੀਂ ਵੇਖਦੇ ਹੋ ਕਿਸ ਤਰ੍ਹਾਂ ਸੰਗਤ ਆਉਂਦੀ, ਤੁਸੀਂ ਪਹਿਲਾਂ ਵੀ ਆਏ ਸੀ, ਉਦੋਂ ਥੋੜ੍ਹੀ ਜਿਹੀ ਘੱਟ ਸੀ ਸੰਗਤ। ਤੁਹਾਡੇ ਚੈਨਲ ਨੇ ਇੰਨੀ ਕੁ ਸਾਡੀ ਸੰਗਤ ਵਧਾਈ, ਜਿਵੇਂ ਜਿਵੇਂ ਜਿਹੜਾ ਸੁਣਦਾ ਸੀ, ਜਿਹੜਾ ਦੇਖਦਾ ਸੀ, ਸਾਨੂੰ ਫੋਨ ਕਰਦਾ ਸੀ, ਤੇ ਘੱਟ ਤੋਂ ਘੱਟ ਵੀ ਲੱਖਾਂ ਦੇ ਹਿਸਾਬ ਨਾਲ ਤੁਹਾਡੇ ਚੈਨਲ ਨੇ ਸਾਡੇ ਸੰਗਤ ਨੂੰ ਜਾਣੂ ਕਰਵਾਇਆ। ਤੇ ਬੜੀ ਕਿਰਪਾ ਮਹਾਰਾਜ ਕਰਨ, ਤੁਹਾਡੀ ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ। ਜਿਹੜਾ ਹੁਣ ਵੀ ਤੁਸੀਂ ਵੀਡੀਓ ਪਾਓਗੇ, ਹਾਂਜੀ, ਤਾਂ ਹੋ ਸਕਦਾ ਵੀ ਕਿਸੇ ਸੰਗਤ ਦਾ ਭਲਾ ਹੋਵੇ। ਜਿਹੜਾ ਵੀ ਕੋਈ ਸੁਣਦਾ, ਜਿਹਨੇ ਵੀਡੀਓ ਵੇਖੀ, ਇੱਕ ਵਾਰੀ ਜ਼ਰੂਰ ਆਓ, ਦਰਸ਼ਨ ਕਰੋ, ਅਰਦਾਸ ਬੇਨਤੀ ਕਰਾਓ, ਕਿਰਪਾ ਮਹਾਰਾਜ ਕਰਨਗੇ। ਤੇ ਸੰਗਤ ਆਉਂਦੀ, ਬਹੁਤ ਆਉਂਦੀ। ਹੁਣ ਸੇਵਾ ਤੁਹਾਡੇ ਸਾਹਮਣੇ, ਮੁੱਖ ਸੇਵਾਦਾਰ ਹਾਂ ਅਸੀਂ।
ਠੀਕ ਹੈ ਜੀ।
ਤੇ ਇੱਥੇ ਮੇਰਾ ਨਾਮ ਬਾਬਾ ਬਚਿੱਤਰ ਸਿੰਘ ਜੀ ਹੈ, ਤੇ ਮੁੱਖ ਸੇਵਾਦਾਰ ਦੇ ਹੋਣ ਦੇ ਨਾਤੇ ਤੇ ਸਾਡਾ ਸਾਰਾ ਪਰਿਵਾਰ ਹੀ ਰਲ ਕੇ ਇੱਥੇ ਸੇਵਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਬਾਬਾ ਜੀ, ਜਾਂਦੇ ਜਾਂਦੇ ਇੱਕ ਤਾਂ ਐਡਰੈਸ ਦੱਸ ਦਿਓ।
ਹਾਂਜੀ।
ਤੇ ਇੱਕ ਕੋਈ ਜਿਹੜੇ ਜਿੱਦਾਂ ਕਿ ਆਪਣਾ ਸੰਗਰਾਂਦ ਹੁੰਦੀ ਹੈ, ਉਹ ਦਿਹਾੜੇ ਦੱਸ ਦਿਓ।
ਹਾਂਜੀ, ਇੱਕ ਤਾਂ ਜੀ ਸਾਡੇ ਕੋਲ ਸੰਗਰਾਂਦ ਦਾ ਦਿਹਾੜਾ ਬਹੁਤ ਮਨਾਇਆ ਜਾਂਦਾ। ਮਾਘੀ ਵਿਸਾਖੀ ਦੋ ਮੇਲੇ ਲੱਗਦੇ ਨੇ, ਬਹੁਤ ਵੱਡੇ ਮੇਲੇ ਨੇ।
ਠੀਕ ਹੈ ਜੀ।
ਬਾਬਾ ਸੱਚਨ ਸਾਹਿਬ ਜੀ ਦੀ ਅਸੀਂ ਬਰਸੀ ਮਨਾਉਂਦੇ ਹਾਂ, ਗੁਰੂ ਅਮਰਦਾਸ ਜੀ ਦਾ ਜਨਮ ਦਿਹਾੜਾ ਮਨਾਉਂਦੇ ਹਾਂ, ਗੁਰੂ ਅਰਜਨ ਦੇਵ ਜੀ ਦਾ ਹੁਣ ਸ਼ਹੀਦੀ ਦਿਹਾੜਾ ਕੱਲ੍ਹ ਪਰਸੋਂ ਲੰਘਿਆ, ਇਹ ਮਨਾਇਆ ਸੀ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਬਹੁਤ ਵੱਡਾ ਕਰਕੇ ਅਸੀਂ ਮਨਾਉਂਦੇ ਹਾਂ, ਕਿਉਂ ਸਾਡੇ ਕੋਲ ਤਿੰਨ ਪਾਤਸ਼ਾਹੀਆਂ ਦੀਆਂ ਵਸਤੂਆਂ ਨੇ, ਤਿੰਨ ਪਾਤਸ਼ਾਹੀਆਂ ਦੇ ਅਸੀਂ ਦਿਨ ਦਿਹਾੜ ਮਨਾਉਂਦੇ ਹਾਂ। ਬਾਕੀ ਮਾਘੀ ਵਿਸਾਖੀ ਦਾ ਸਾਡਾ ਬਹੁਤ ਮੇਲਾ ਭਰਿੰਦਾ। ਮਾਘੀ ਨੂੰ ਤਾਂ ਬੜੀ ਦੂਰੋਂ ਦੂਰੋਂ ਸੰਗਤ ਚੱਲ ਕੇ ਆਉਂਦੀ, ਇੱਥੇ ਨਗਰ ਦੇ ਵਿੱਚ ਕਿਤੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦੀ। ਬਹਾਦਰਗੜ੍ਹ ਤੋਂ ਲੈ ਕੇ ਇੱਥੋਂ ਤੱਕ 2-2.5 ਕਿਲੋਮੀਟਰ ਤੱਕ ਸੰਗਤ ਆਉਂਦੀ, ਬਹੁਤ ਸੰਗਤ ਆਉਂਦੀ ਹੈ। ਕਿਸੇ ਵੀ ਆਉਣਾ ਹੋਵੇ, ਸਾਡੀ ਲੋਕੇਸ਼ਨ ਅਸੀਂ ਦੇ ਦਿਆਂਗੇ ਇਹਨਾਂ ਨੂੰ, ਉਹ ਪਾ ਦੇਣਗੇ ਵੀ ਜਿਵੇਂ ਪਟਿਆਲੇ ਤੋਂ ਆਉਂਦੇ ਹੋ ਤਾਂ ਬਹਾਦਰਗੜ੍ਹ, ਰਾਜਪੁਰੇ ਤੋਂ ਆਉਂਦੇ ਹੋ ਤਾਂ ਵੀ ਬਹਾਦਰਗੜ੍ਹ, ਬਹਾਦਰਗੜ੍ਹ ਦੀ ਬੈਕ ਸਾਈਡ ਕਿਲ੍ਹਾ ਬਹਾਦਰਗੜ੍ਹ ਹੈ, ਉਹਦੀ ਬੈਕ ਸਾਈਡ 'ਤੇ ਪਿੰਡ ਸ਼ਮਸ਼ਪੁਰਾ।
ਠੀਕ ਹੈ ਜੀ।
ਤੇ ਨੰਬਰ ਸਾਡਾ ਨੋਟ ਕਰ ਲੈਣ, 94782 60008, 8437760008। ਜੇ ਕਿਸੇ ਨੂੰ ਫਿਰ ਵੀ ਨਹੀਂ ਪਤਾ ਲੱਗਦਾ, ਸਾਡੇ ਨਾਲ ਕੰਟੈਕਟ ਕਰਨ, ਦਿਨ ਹੋਵੇ ਰਾਤ ਹੋਵੇ, ਅਸੀਂ ਹਰ ਵੇਲੇ ਫੋਨ ਸਾਡੇ ਕੋਲ ਹੁੰਦਾ, ਅਸੀਂ ਚੁੱਕ ਕੇ ਤੇ ਸੰਗਤ ਨੂੰ ਅੱਗੋਂ ਗਾਈਡ ਕਰਦੇ ਹਾਂ। ਆਈ ਸੰਗਤ ਨੂੰ ਵੀ ਅਸੀਂ ਸਾਂਭ ਸੰਭਾਲ ਕਰਦੇ ਹਾਂ। ਜਿੱਦਾਂ ਦਾ ਵੀ ਮਰਜ਼ੀ ਕੋਈ ਆਉਂਦਾ ਹੈ ਤਾਂ ਉਹਦੇ ਵਾਸਤੇ ਇੱਥੇ ਲੰਗਰ ਦਾ ਪ੍ਰਬੰਧ, ਗੁਰੂ ਮਹਾਰਾਜ ਦੇ ਘਰ ਬੜੀ ਕਿਰਪਾ ਹੈ, ਰਹਿਣ ਦਾ ਪ੍ਰਬੰਧ ਸਭ ਕੁਝ ਸਾਡੇ ਕੋਲ ਹੈ। ਜਿਵੇਂ ਜਿਵੇਂ ਸੰਗਤ ਆਉਂਦੀ, ਉਹਨਾਂ ਦਾ ਅਸੀਂ ਉਸੇ ਤਰ੍ਹਾਂ ਹੀ ਅਰੇਂਜ ਹੁੰਦਾ। ਬੜੀ ਦੂਰੋਂ ਦੂਰੋਂ ਚੱਲ ਕੇ, ਜਿੱਦਾਂ ਬੰਬੇ, ਕਲਕੱਤਾ ਹੋ ਗਿਆ, ਬਾਹਰ ਫੋਰਨ ਕੰਟਰੀ ਤੋਂ, ਰਾਜਸਥਾਨ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ। ਹੁਣ ਸਾਨੂੰ ਆ ਕਰਕੇ ਦੱਸਦੇ ਨੇ ਜੀ ਅਸੀਂ ਉਹਨਾਂ ਦੇ ਸ਼ਬਦ ਚੈਨਲ ਤੋਂ ਅਸੀਂ ਵੇਖਿਆ ਸੀ, ਜਾਂ ਇੱਕ ਦੋ ਚੈਨਲ ਹੋਰ ਚੱਲੇ ਸੀ, ਉਹਨਾਂ ਤੋਂ ਅਸੀਂ ਵੇਖਿਆ ਸੀ, ਤਾਂ ਉਹ ਸਾਨੂੰ ਉੱਥੋਂ ਪਤਾ ਲੱਗਾ ਜੀ ਬਾਬਾ ਜੀ ਤੁਹਾਡੇ ਤਾਂ ਇਸ ਗੁਰੂ ਘਰ ਦਾ ਸਾਨੂੰ ਅਜੇ ਤੱਕ ਪਤਾ ਹੀ ਨਹੀਂ ਸੀ, ਨੇੜੇ ਵੀ ਨਹੀਂ ਪਤਾ, ਇਹ ਪਟਿਆਲੇ 'ਚ ਵੀ ਨੇੜੇ ਪੂਰਾ ਪਤਾ। ਜਿੱਦਾਂ ਜਿੱਦਾਂ ਇਹਨਾਂ ਦੀ ਉਪਲਬਧੀ ਕਰਕੇ, ਚੈਨਲ ਵਾਲਿਆਂ ਦੀ ਉਪਲਬਧੀ ਕਰਕੇ, ਸਭ ਤੋਂ ਪਹਿਲਾਂ ਫਾਸਟ ਚੈਨਲ ਸਾਡੇ ਸ਼ਬਦ ਚੈਨਲ ਵਾਲੇ ਆਏ ਸੀ। ਇਹਨਾਂ ਨੇ ਸਾਨੂੰ ਸਾਡੇ ਗੁਰੂ ਘਰ ਦਾ ਇਤਿਹਾਸ ਦੱਸਿਆ ਤੇ ਸੰਗਤ ਜੁੜਨੀ ਸ਼ੁਰੂ ਹੋ ਗਈ ਸੀ। ਅੱਜ ਫੇਰ ਇਹਨਾਂ ਨੇ ਇੱਕ ਵਾਰੀ ਮੌਕਾ ਦਿੱਤਾ ਸਾਨੂੰ। ਅਸੀਂ ਤਾਂ ਕਹਾਂਗੇ ਸਾਡੇ ਤੋਂ ਸੇਵਾ ਲੈਂਦੇ ਨੇ, ਇਹ ਗੁਰੂ ਮਹਾਰਾਜ ਦੀ ਸੇਵਾ ਕਰਦੇ ਨੇ, ਅਸੀਂ ਇਹਨਾਂ ਤੋਂ ਸੇਵਾ ਲੈ ਕੇ ਤੇ ਇਹ ਚੈਨਲ ਤੇ ਅਸੀਂ ਅੱਜ ਫੇਰ ਪੂਰਾ ਇਤਿਹਾਸ ਦੱਸਿਆ। ਸੰਗਤ ਨੂੰ ਜਿੱਦਾਂ ਜਿੱਦਾਂ ਪਤਾ ਲੱਗੇ, ਸੰਗਤ ਆਵੇ, ਆ ਕਰਕੇ ਅਰਦਾਸ ਬੇਨਤੀ ਕਰਾਏ, ਛਟਾ ਸਾਹਿਬ ਦੇ ਦਰਸ਼ਨ ਕਰੇ, ਮੰਜਾ ਸਾਹਿਬ ਦੇ ਦਰਸ਼ਨ ਕਰੇ, ਮਨੋਕਾਮਨਾਵਾਂ ਪੂਰਨ ਪੂਰਨ ਹੁੰਦੀਆਂ ਨੇ। ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਹੋਈ ਹੈ, ਗੁਰੂ ਅਰਜਨ ਦੇਵ ਜੀ ਦੇ ਬੋਲੇ ਹੋਏ ਨੇ ਤੇ ਸੰਗਤ ਆਉਂਦੀ ਹੈ, ਠੀਕ ਵੀ ਹੁੰਦੀ ਹੈ ਤੇ ਮਹਾਰਾਜ ਦੀ ਕਿਰਪਾ ਹੁੰਦੀ ਹੈ। ਸਾਡੇ ਕੋਲ ਕਈ ਵਾਰੀ ਕੈਂਸਰ ਵਾਲੇ ਵੀ ਆਏ ਨੇ, ਮਹਾਰਾਜ ਨੇ ਕਿਰਪਾ ਕੀਤੀ। ਕਿਰਪਾ ਕਰਨ ਵਾਲੇ ਉਹ ਸ੍ਰੀ ਗੁਰੂ ਅਰਜਨ ਦੇਵ ਜੀ, ਗੁਰੂ ਅਮਰਦਾਸ ਜੀ। ਅਸੀਂ ਤਾਂ ਇੱਕ ਜਰੀਏ ਹਾਂ, ਅਰਦਾਸ ਬੇਨਤੀ ਕਰ ਸਕਦੇ ਹਾਂ, ਕਰਨਾ ਠੀਕ ਉਹਨਾਂ ਨੇ ਆ, ਜਿਹੜਾ ਸ਼ਰਧਾ ਨਾਲ ਆਉਂਦਾ ਠੀਕ ਹੋ ਜਾਂਦਾ।
ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।